ਔਰ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਦਾ ਜਿਹੜੇ 3-4 ਦਿਨ ਸੀ, ਜਿਸ ਤਰੀਕੇ ਨਾਲ ਉੱਥੇ ਜ਼ਬਰ ਢਾਇਆ ਗਿਆ, ਜਿਸ ਤਰੀਕੇ ਨਾਲ ਸੰਯੋਜਿਤ ਤਰੀਕੇ ਨਾਲ ਉੱਥੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਔਰ ਉਹਨੂੰ ਨਸਲਕੁਸ਼ੀ ਦਾ ਨਾਂ ਦਿੱਤਾ ਗਿਆ, ਦੁਨੀਆ ਭਰ ਦੇ ਸਿੱਖ ਜਿਹੜੇ ਆ ਉਹ ਇਨਸਾਫ ਦੀ ਉਮੀਦ ਕਰਦੇ ਆ। ਔਰ ਇਹ ਦਿਨ ਭਾਰਤੀ ਜਿਹੜਾ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਉਹਦੇ ਤੇ ਕਾਲੇ ਧੱਬੇ ਦੀ ਤਰ੍ਹਾਂ ਸਾਨੂੰ ਨਜ਼ਰ ਆਉਂਦਾ।
ਇੰਦਰਾ ਗਾਂਧੀ ਨੂੰ ਇਸ ਤਰ੍ਹਾਂ ਪ੍ਰਚਾਰਿਆ ਜਾ ਰਿਹਾ, ਇਸ ਤਰ੍ਹਾਂ ਉਹਦੀ ਜਿਹੜੀ ਉਹਦੀ ਮੌਤ ਹੋਈ ਸੀ ਉਹਨੂੰ ਸ਼ਹਾਦਤ ਕਹਿ ਕੇ, ਭਾਰਤ ਨੂੰ ਬਚਾਉਣ ਨੂੰ ਕਹਿ ਕੇ ਪ੍ਰਚਾਰਿਆ ਜਾ ਰਿਹਾ। ਪਰ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਘੱਲੂਘਾਰਾ ਹੋਇਆ ਸੀ ਉਹਦੇ ਬਾਰੇ ਤੇ ਮਤਲਬ ਸਿੱਖ ਜਿਹੜੇ ਆ ਉਹ ਸਿੱਖ ਮਾਨਸਿਕਤਾ ਉਹਦੇ ਵਿੱਚ ਵਸਿਆ ਹੈ, ਉਹਨੂੰ ਕਦੀ ਉੱਥੋਂ ਕੱਢਿਆ ਨਹੀਂ ਜਾ ਸਕਦਾ। ਅੱਜ ਦੇ ਦਿਨ ਤੱਕ ਵੀ ਭਾਰਤ ਦੇ ਸਾਮਰਾਜ ਦੇ ਉੱਤੇ ਜਿਹੜੀਆਂ ਵੀ ਹਕੂਮਤਾਂ ਆਈਆਂ, ਉਹਨਾਂ ਦਾ ਬਲੂ ਸਟਾਰ ਆਪਰੇਸ਼ਨ ਬਾਰੇ ਇੱਕੋ ਹੀ ਨਜ਼ਰੀਆ ਹੈ ਕਿ ਉੱਥੇ ਜੀ ਖਾਲਿਸਤਾਨ ਬਣ ਚੱਲਿਆ ਸੀ, ਉੱਥੇ ਆਹ ਸੀਗਾ।
ਜਾਣਬੁੱਝ ਕੇ ਤੰਤਰ ਨੇ ਇਸ ਚੀਜ਼ ਨੂੰ ਇੰਨਾ ਲਟਕਾ ਦਿੱਤਾ ਕਿ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਪਰ ਨਾਲ ਦੀ ਨਾਲ ਇਹ ਜਿਹੜਾ ਕਾਰਾ ਸਾਡੀ ਸਟੇਟ ਦਾ, ਉਹ ਇੱਕ ਬੜਾ ਵੱਡਾ ਧੱਬਾ ਆ ਲੋਕਤੰਤਰ ਦੇ ਉੱਤੇ, ਜਿਹੜਾ ਉਹ ਜਿੰਨਾ ਮਰਜ਼ੀ ਯਤਨ ਕਰਨ ਉਹ ਨਾ ਤੇ ਉਹ ਧੋਤਾ ਜਾ ਸਕਦਾ ਤੇ ਨਾ ਹੀ ਇਹਨਾਂ ਦੇ ਗਲੋਂ ਇਹ ਚੀਜ਼ ਕਦੀ ਲੱਥ ਸਕਦੀ ਹੈ। Punjab 24x7 TV ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਹਾਂ, ਹਫ਼ਤਾਵਾਰੀ ਪ੍ਰੋਗਰਾਮ ਜ਼ਿੰਦਗੀ ਦੇ ਅੰਗ ਸੰਗ, ਤੇ ਮੇਰੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਸਰਦਾਰ ਹੀਰਾ ਸਿੰਘ ਹੰਸਪਾਲ। ਹੰਸਪਾਲ ਹੋਰਾਂ ਨਾਲ ਅੱਜ ਅਸੀਂ ਜਿਹੜਾ ਅੱਜ ਦਾ ਦਿਨ ਚੱਲ ਰਿਹਾ ਬਹੁਤ ਮਹੱਤਵਪੂਰਨ ਦਿਨ ਹੈ ਸਾਡੇ ਸਾਰੇ ਪੰਜਾਬੀਆਂ ਵਾਸਤੇ, ਔਰ ਵੈਸੇ ਤਾਂ ਸਾਰੇ ਦੁਨੀਆ 'ਚ ਵਾਸਤੇ, ਸਿੱਖਾਂ ਵਾਸਤੇ ਵੀ ਇਹ ਦਿਨ ਬੜਾ ਮਹੱਤਵਪੂਰਨ ਹੈ। ਜਿੱਥੇ ਇਹ ਦਿਨ ਅੱਜ ਬੰਦੀ ਛੋੜ ਦਿਵਸ ਤੇ ਦੀਵਾਲੀ ਦੇ ਰੂਪ ਵਿੱਚ ਮਨਾਇਆ ਜਾ ਰਿਹਾ, ਉੱਥੇ ਨਾਲ ਦੀ ਨਾਲ ਦੋ ਇਸ ਦਿਨ ਦੀਆਂ ਹੋਰ ਬਹੁਤ ਅਹਿਮ ਘਟਨਾਵਾਂ ਨੇ। ਇੱਕ ਤਾਂ Punjab ਡੇ ਵੀ ਅੱਜ ਹੀ ਹੈ, ਲੰਗੜਾ ਲੂਲਾ Punjab ਜਿੱਦਾਂ ਦਾ ਬਣਿਆ 1966 'ਚ ਉਹ ਸਾਡੇ ਸਾਹਮਣੇ ਹੈ। ਤੇ ਦੂਸਰਾ ਜਿਹੜਾ ਇੱਕ ਜਿਹੜਾ ਕਹਿਰ ਵਰਤਿਆ ਸੀਗਾ ਜੂਨ 84 ਤੋਂ ਬਾਅਦ ਇੰਦਰਾ ਗਾਂਧੀ ਦੇ ਕਤਲ ਵੇਲੇ 31 ਅਕਤੂਬਰ ਵਾਲੇ ਦਿਨ ਸ਼ੁਰੂ ਹੋਈਆਂ ਘਟਨਾਵਾਂ, ਔਰ 1 ਨਵੰਬਰ ਤੋਂ ਲੈ ਕੇ 3 ਨਵੰਬਰ ਤੱਕ ਦਾ ਜਿਹੜੇ 3-4 ਦਿਨ ਸੀ, ਜਿਸ ਤਰੀਕੇ ਨਾਲ ਉੱਥੇ ਜ਼ਬਰ ਢਾਇਆ ਗਿਆ, ਜਿਸ ਤਰੀਕੇ ਨਾਲ ਸੰਯੋਜਿਤ ਤਰੀਕੇ ਨਾਲ ਉੱਥੇ ਸਿੱਖਾਂ ਦਾ ਕਤਲੇਆਮ ਕੀਤਾ ਗਿਆ ਔਰ ਉਹਨੂੰ ਨਸਲਕੁਸ਼ੀ ਦਾ ਨਾਂ ਦਿੱਤਾ ਗਿਆ, ਉਹ ਦਿਨ ਹੈ ਜਿਹੜਾ 40 ਸਾਲ ਤੋਂ ਦੁਨੀਆ ਭਰ ਦੇ ਸਿੱਖ ਜਿਹੜੇ ਆ ਉਹ ਇਨਸਾਫ ਦੀ ਉਮੀਦ ਕਰਦੇ ਆ। ਔਰ ਇਹ ਦਿਨ ਭਾਰਤੀ ਜਿਹੜਾ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਉਹਦੇ ਤੇ ਕਾਲੇ ਧੱਬੇ ਦੀ ਤਰ੍ਹਾਂ ਸਾਨੂੰ ਨਜ਼ਰ ਆਉਂਦਾ। ਸੋ ਪਹਿਲਾਂ ਤਾਂ ਆਪਾਂ ਹੰਸਪਾਲ ਜੀ ਦਾ ਸਵਾਗਤ ਕਰਦੇ ਹਾਂ ਤੇ ਫਿਰ ਉਹਨਾਂ ਨਾਲ ਕਰਦੇ ਹਾਂ ਇਹਨਾਂ ਵਿਸ਼ਿਆਂ ਦੇ ਉੱਤੇ ਗੱਲਬਾਤ। ਹੰਸਪਾਲ ਜੀ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਗਿੱਲ ਸਾਹਿਬ, ਮੇਰੇ ਵੱਲੋਂ ਤੁਹਾਨੂੰ, Punjab TV 24/7 ਦੇ ਦਰਸ਼ਕਾਂ ਨੂੰ ਤੇ ਨਾਲ ਸਤਿਕਾਰਯੋਗ ਜਿਹੜੀ ਸਾਡੀ ਟੈਕਨੀਕਲ ਟੀਮ ਆ, ਸਾਰਿਆਂ ਨੂੰ ਬਹੁਤ ਬਹੁਤ ਸਤਿਕਾਰ, ਸਤਿ ਸ੍ਰੀ ਅਕਾਲ।
ਔਰ ਜਿਹੜੇ ਇਹ ਤਿੰਨੇ ਹੀ ਤੁਸੀਂ ਵਿਸ਼ੇ ਲਏ ਨੇ, ਇਹ ਬੇਸਿਕਲੀ ਬਹੁਤ ਗੰਭੀਰਤਾ ਭਰਪੂਰ ਨੇ। ਮਤਲਬ ਕੋਈ ਇਸ ਤਰ੍ਹਾਂ ਦੀ ਮਨ ਦੇ ਵਿੱਚ ਭਾਵਨਾ ਜਿਹੜੀ ਆ, ਕੋਈ ਬਹੁਤ ਮਨ ਨੂੰ ਖੁਸ਼ ਕਰਨ ਵਾਲੀ ਭਾਵਨਾ ਜਿਹੜੀ ਆ, ਉਹ ਬਿਲਕੁਲ ਮਨ ਨਹੀਂ, ਬਲਕਿ ਉਦਾਸੇ ਮਨ ਵਾਲੀ ਜਿਹੜੀ ਭਾਵਨਾ ਪੈਦਾ ਹੋ ਰਹੀ ਹੈ ਇਸ ਦਿਨ ਦੇ ਉੱਤੇ ਕਿ ਇਹ ਦਿਨ ਅੱਜ ਕੁਦਰਤੀ ਸਾਰੇ ਜਿਹੜੀਆਂ ਘਟਨਾਵਾਂ ਨੇ ਉਹ ਇਕੱਠੀਆਂ ਹੋ ਗਈਆਂ ਨੇ, ਦੀਵਾਲੀ ਇਕੱਠੀ ਹੋ ਗਈ ਹੈ।
ਜੀ ਬਿਲਕੁਲ ਇਕੱਠੇ। ਹੂੰ
Punjab ਦੇ ਤੇ ਜਿਹੜਾ 1900 ਦੰਗੇ ਸੀਗੇ 84 ਦੇ, ਉਹ ਤਾਂ ਕੁਦਰਤੀ ਹਰ ਵਾਰ ਇੱਕੋ ਦਿਨ ਹੀ ਆਉਂਦੇ, ਪਰ ਅੱਜ ਇੱਕ ਦੀਵਾਲੀ ਵੀ ਨਾਲ ਜੁੜ ਗਈ ਹੈ।
ਹੂੰ
ਸੋ ਸਿੱਖ ਜਿਹੜਾ ਗੁਰੂ ਸਾਹਿਬ ਦਾ ਬੰਦੀ ਛੋੜ ਦਿਵਸ ਆ, ਉਹ ਵੀ ਨਾਲ ਜੁੜ ਗਿਆ। ਸੋ ਇਹ ਬਹੁਤ ਗੰਭੀਰ ਨੇ। ਮਤਲਬ ਜੇ ਆਪਾਂ ਅੱਜ ਦੀਵਾਲੀ ਤੇ ਗੱਲ ਕਰ ਲਈਏ, ਪਹਿਲਾਂ ਸ਼ੁਰੂਆਤ ਦੇ ਵਿੱਚ ਚਲੋ ਇਹ ਰੋਸ਼ਨੀਆਂ ਦਾ ਤਿਉਹਾਰ ਆ, ਚਾਨਣ ਦਾ ਤਿਉਹਾਰ ਆ, ਅਰਦਾਸ ਕਰਦੇ ਹਾਂ ਕਿ ਸ਼ਾਇਦ Punjab ਪ੍ਰਤੀ ਬਹੁਤ ਸਾਰੇ ਹਾਕਮਾਂ ਦੇ ਮਨਾਂ ਦੇ ਵਿੱਚ ਵੀ ਚਾਨਣ ਅੱਜ ਪੈਦਾ ਹੋ ਜੇ ਤੇ ਉਹਨਾਂ ਦਾ Punjab ਪ੍ਰਤੀ ਜਿਹੜਾ ਨਜ਼ਰੀਆ ਹੈ ਉਹ ਥੋੜਾ ਬਦਲ ਜੇ, ਇਹ ਇਹਨਾਂ ਭਾਵਨਾਵਾਂ ਨੂੰ ਸਮਝਣ ਦਾ ਯਤਨ ਕਰਨ। ਔਰ ਮੇਰੇ ਮਨ ਦੇ ਵਿੱਚ ਵੇਖੋ ਕਿੱਦਾਂ ਦਾ ਇੱਕ ਭਾਵਨਾ ਪੈਦਾ ਹੋ ਰਹੀ ਹੈ ਕਿ ਅੱਜ ਦੇ ਦਿਨ ਸਾਡੇ ਪ੍ਰਤੀ ਨਜ਼ਰੀਆ ਜਿਹੜਾ ਹੈ ਉਹਨੂੰ ਸਮਝਣ ਦਾ ਕੋਈ ਵੀ ਹਾਕਮ ਧਿਰ ਜਾਂ ਸਾਡੀ ਆਪਣੀ ਧਿਰ ਜਿਹੜੀ ਆ ਉਹ ਇਸ ਵਿਸ਼ੇ ਨੂੰ ਗੰਭੀਰਤਾ ਨਾਲ ਨਹੀਂ ਲੈ ਰਹੀ ਕਿ ਅੱਜ ਦੇ ਦਿਨ ਇੱਕ ਪਾਸੇ ਭਾਰਤ ਦੇ ਵਿੱਚ ਇੰਦਰਾ ਗਾਂਧੀ ਨੂੰ ਇਸ ਤਰ੍ਹਾਂ ਪ੍ਰਚਾਰਿਆ ਜਾ ਰਿਹਾ, ਇਸ ਤਰ੍ਹਾਂ ਉਹਦੀ ਜਿਹੜੀ ਉਹਦੀ ਮੌਤ ਹੋਈ ਸੀ ਉਹਨੂੰ ਸ਼ਹਾਦਤ ਕਹਿ ਕੇ, ਭਾਰਤ ਨੂੰ ਬਚਾਉਣ ਨੂੰ ਕਹਿ ਕੇ ਪ੍ਰਚਾਰਿਆ ਜਾ ਰਿਹਾ, ਮਨਾਇਆ ਜਾ ਰਿਹਾ, ਮਾਣ ਕੀਤਾ ਜਾ ਰਿਹਾ ਹੈ ਕਿ ਭਾਰਤ ਜਿਹੜਾ ਹੈ ਉਹ ਇੰਦਰਾ ਗਾਂਧੀ ਨੇ ਆਪਣੀ ਸ਼ਹਾਦਤ ਦੇ ਕੇ ਭਾਰਤ ਲਈ ਇੱਕ ਬਹੁਤ ਵੱਡਾ ਕੰਮ ਕੀਤਾ। ਪਰ ਦੂਸਰੇ ਪਾਸੇ ਸਾਡਾ ਦਰਬਾਰ ਸਾਹਿਬ ਜਿਹੜਾ ਸਿੱਖੀ ਦਾ ਧੁਰਾ ਹੈ, ਅੰਮ੍ਰਿਤਸਰ ਸਿੱਖੀ ਦਾ ਧੁਰਾ ਹੈ, ਉੱਥੇ ਜਿਹੜੇ ਜਿਨ੍ਹਾਂ ਨੂੰ ਕਾਤਲ ਤਿੰਨ ਕਿਹਾ ਜਾਂਦਾ ਹੈ, ਉਹਨਾਂ ਦੇ ਵਿੱਚੋਂ ਭਾਈ ਬੇਅੰਤ ਸਿੰਘ ਦੀ ਸ਼ਹੀਦੀ ਦਿਵਸ ਨੂੰ ਅੱਜ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਕਿ ਸਿੱਖ ਕੌਮ ਦੀ ਜਿਹੜੀ ਲੱਥੀ ਹੋਈ ਪੱਗ, ਉਹ ਕਿਹਾ ਜਾਂਦਾ ਕਿ ਉਹਨਾਂ ਨੇ ਸਿੱਖ ਕੌਮ ਦੇ ਸਿਰ ਦੇ ਉੱਤੇ ਦੁਬਾਰਾ ਧਰੀ ਹੈ। ਤੇ ਤੁਸੀਂ ਜਾਣਦੇ ਹੋ ਕਿ ਸਤਵੰਤ ਸਿੰਘ ਦਾ ਜਿਹੜਾ ਪਿੰਡ ਸੀ ਉਹ ਮੇਰੇ ਪਿੰਡ ਤੋਂ ਸਿਰਫ 7-8 ਕਿਲੋਮੀਟਰ ਹੀ ਦੂਰ ਸੀਗਾ, ਤੇ ਭਾਈ ਕੇਹਰ ਸਿੰਘ ਤੇ ਸਤਵੰਤ ਸਿੰਘ ਜਿਹੜੀ ਬਾਅਦ ਦੇ ਵਿੱਚ ਫਾਂਸੀ ਹੁੰਦੀ ਹੈ, ਤੇ ਬੇਅੰਤ ਸਿੰਘ ਉਹਨਾਂ ਦੀ ਤੇ ਮੌਕੇ ਤੇ ਹੀ ਸ਼ਹਾਦਤ ਹੋ ਜਾਂਦੀ ਸੀਗੀ।
ਜੀ
ਸੋ ਇਸ ਦੋਨੋਂ ਪਾਸੇ ਦਾ ਵਿੱਚ ਕੋਈ ਇਹੋ ਜਿਹੀ ਧਿਰ ਨਹੀਂ ਉੱਠ ਰਹੀ ਜਿਹੜੀ ਦੋਨਾਂ ਮਾਨਸਿਕਤਾ ਦੇ ਵਿੱਚ ਸੰਤੁਲਨ ਪੈਦਾ ਕਰ ਸਕੇ, ਸੰਤੁਲਨ ਪੈਦਾ ਕਰਕੇ ਇੱਕ ਸਹੀ ਤਸਵੀਰ ਜਿਹੜੀ ਆ ਉਹ ਸਮਾਜ ਦੇ ਸਾਹਮਣੇ ਲਿਆਂਦੀ ਜਾ ਸਕੇ। ਮਤਲਬ ਦੂਜੇ ਪਾਸੇ ਤੇ ਇਹ ਆ ਵੀ ਸਿੱਖਾਂ ਦੇ ਨਾਲ ਬਹੁਤ ਕੁਝ ਹੋ ਗਿਆ ਸੀ, ਇੰਨਾ ਮਾੜਾ ਵਿਹਾਰ ਹੋ ਗਿਆ ਸੀ 84 ਦੇ ਵਿੱਚ, ਉਹਦੇ ਵਿੱਚ ਜੋ ਏਸ਼ੀਆਡ ਗੇਮਾਂ ਦੇ ਵਿੱਚ ਸਿੱਖਾਂ ਨਾਲ ਹੋਇਆ, ਪਰ ਜਿਹੜਾ ਦਰਬਾਰ ਸਾਹਿਬ ਦੇ ਉੱਤੇ ਘੱਲੂਘਾਰਾ ਹੋਇਆ ਸੀ ਉਹਦੇ ਬਾਰੇ ਤੇ ਮਤਲਬ ਸਿੱਖ ਜਿਹੜੇ ਆ ਉਹ ਸਿੱਖ ਮਾਨਸਿਕਤਾ ਦੇ ਵਿੱਚ ਵਸਿਆ ਹੈ, ਉਹਨੂੰ ਕਦੀ ਉੱਥੋਂ ਕੱਢਿਆ ਨਹੀਂ ਜਾ ਸਕਦਾ। ਕੱਢਿਆ ਇਸ ਕਰਕੇ ਵੀ ਨਹੀਂ ਜਾ ਸਕਦਾ ਕਿ ਜਿੰਨੀਆਂ ਵੀ ਹਾਕਮ ਧਿਰਾਂ ਨੇ ਭਾਰਤ ਵਿੱਚ, ਉਹਨਾਂ ਸਾਰਿਆਂ ਦਾ ਇਸ ਦਿਨ ਦੇ ਉੱਤੇ ਜਿਹੜਾ ਘੱਲੂਘਾਰਾ, ਉਹਦੇ ਉੱਤੇ ਸੇਮ ਜਿਹਾ ਵਿਸ਼ਵਾਸ ਹੈ। ਮੈਂ ਮਤਲਬ ਆਪਣੇ ਤੌਰ ਦੇ ਉੱਤੇ ਸੋਚਦਾ ਹੁੰਦਾ ਸਾਂ ਕਿ ਜਦੋਂ ਕਿਤੇ ਕਾਂਗਰਸ ਦੀ ਹਕੂਮਤ ਜਾਏਗੀ, ਜਾਣੀਆਂ ਹੀ ਹੁੰਦੀਆਂ ਹਕੂਮਤਾਂ ਕਿ ਚਿਰ ਸੰਸਾਰ ਦੇ ਵਿੱਚ ਜਿਹੜੀਆਂ ਸਥਿਰ ਨਹੀਂ ਰਹਿੰਦੀਆਂ, ਤੇ ਕੋਈ ਨਵੀਂ ਹਕੂਮਤ ਆਏਗੀ ਤਾਂ ਉਹ ਇਹਦੇ ਉੱਤੇ ਵਿਚਾਰ ਚਰਚਾ ਕਰਕੇ ਉਹ ਫੈਕਟਸ ਲੱਭੇਗੀ ਸਾਰਾ ਕਿ ਬੇਸਿਕਲੀ ਹੈ ਕੀ ਸੀ, ਇਹਦੇ ਪਿੱਛੇ ਕਿਸ ਤਰ੍ਹਾਂ ਦੀ ਰਾਜਨੀਤੀ ਕੀ ਸੀ, ਕਿੰਨਾ ਹਾਲਾਤਾਂ ਨੇ ਬਲੂ ਸਟਾਰ ਵਰਗੀ ਜਿਹੜੀ ਆਪਰੇਸ਼ਨ ਵਰਗੀ ਘਟਨਾ ਨੂੰ ਵਾਪਰਨ ਦਿੱਤਾ। ਪਰ ਮੈਂ ਵੇਖਿਆ ਹੁਣ ਤੱਕ, ਅੱਜ ਦੇ ਦਿਨ ਤੱਕ ਵੀ ਭਾਰਤ ਦੇ ਸਾਮਰਾਜ ਦੇ ਉੱਤੇ ਜਿਹੜੀਆਂ ਵੀ ਹਕੂਮਤਾਂ ਆਈਆਂ, ਉਹਨਾਂ ਦਾ ਬਲੂ ਸਟਾਰ ਆਪਰੇਸ਼ਨ ਬਾਰੇ ਇੱਕੋ ਹੀ ਨਜ਼ਰੀਆ ਹੈ ਕਿ ਉੱਥੇ ਜੀ ਖਾਲਿਸਤਾਨ ਬਣ ਚੱਲਿਆ ਸੀ, ਉੱਥੇ ਆਹ ਸੀਗਾ, ਉਹ ਉਹਦੀਆਂ ਪਿਛਲੀਆਂ ਹਾਲਾਤਾਂ ਦੇ ਉੱਤੇ ਨਹੀਂ। ਔਰ ਇੱਕ ਅੱਜ ਮੇਰੇ ਮਨ ਦੇ ਵਿੱਚ ਜਦੋਂ ਮੈਂ ਤੁਰਿਆ ਹੀ ਸਾਂ, ਇੱਕ ਵਿਚਾਰ ਚਰਚਾ ਚੱਲ ਰਹੀ ਸੀ ਕਿ ਇੱਕ ਸਾਰੀ ਗੱਲ ਕਹੀ ਜਾਂਦੀ ਰਹਿੰਦੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਕਾਂਗਰਸ ਦਾ ਬੰਦਾ ਸੀ ਤੇ ਬੀਜੇਪੀ ਤੇ ਕਾਂਗਰਸ ਦੇ ਸਾਰੇ ਕੰਮਾਂ ਨੂੰ ਹੁਣ ਨੰਗਾ ਕਰ ਰਹੀ ਹੈ, ਤੇ ਬੀਜੇਪੀ ਜਿਹੜੀ ਇਦਾਂ ਦਾ ਵਰਤਾਂਤ ਕਿਉਂ ਨਹੀਂ ਸਾਹਮਣੇ, ਇਦਾਂ ਦੀ ਕੋਈ ਇਨਵੈਸਟੀਗੇਸ਼ਨ, ਇਦਾਂ ਦੀ ਖੋਜ ਸਾਹਮਣੇ ਕਿਉਂ ਨਹੀਂ ਲਿਆਉਂਦੀ ਵੀ ਉਹ ਕਾਂਗਰਸ ਦਾ ਬੰਦਾ ਸੀਗਾ ਜੀ? ਬੀਜੇਪੀ ਤੇ ਲਿਆ ਸਕਦੀ ਹੈ। ਬੀਜੇਪੀ ਤੇ ਜੇ ਡਾਇਰੈਕਟ ਤੌਰ ਤੇ ਦੇਖੀਏ ਤੇ ਬੀਜੇਪੀ ਦਾ ਬਲੂ ਸਟਾਰ ਆਪਰੇਸ਼ਨ ਨਾਲ ਕੋਈ ਹੱਥ ਨਹੀਂ। ਕੋਈ ਕਮਿਸ਼ਨ, ਕੋਈ ਪਾਰਲੀਮੈਂਟਰੀ ਕਮੇਟੀ, ਕੋਈ ਰਿਟਾਇਰਡ ਜੱਜਾਂ ਦੀ ਜਿਹੜੀ ਹੋਏ, ਜਿਹੜੀ ਉਹ ਸਾਰੀਆਂ। ਔਰ ਦੂਸਰੀ ਗੱਲ, ਸਾਨੂੰ ਦੋਨਾਂ ਹੀ ਘਟਨਾਵਾਂ ਤੇ ਅੱਜ ਦੇ ਦਿਨ ਸਿੱਖ ਜਿਹੜੀ ਨਸਲਕੁਸ਼ੀ ਹੋਈ ਹੈ ਅੱਜ ਦੇ ਦਿਨ ਤੇ ਬਲੂ ਸਟਾਰ ਦੇ ਵਿੱਚ ਅੱਜ ਤੱਕ ਕਿੰਨੇ ਬੰਦੇ ਮਾਰੇ ਗਏ ਆ, ਉਹਨਾਂ ਦੀ ਕੋਈ ਲਿਸਟ ਕਿਤੇ ਨਹੀਂ ਹੈਗੀ। ਟੈਂਟੇਟਿਵ ਹੀ ਆ, ਲੋਕਾਂ ਦੇ ਨਿੱਜੀ ਯਤਨਾਂ ਨਾਲ ਹੀ ਜੋ ਕੁਝ ਹੈਗਾ ਉਹ ਹੈਗਾ ਵਾ। ਮਤਲਬ ਏਡੀ ਵੱਡੀ ਦੁਰਘਟਨਾ ਹੋਈ ਹੈ ਸੰਸਾਰ ਦੇ ਵਿੱਚ ਤੇ ਉਹਦੇ ਉੱਤੇ ਕੋਈ ਵੀ ਸਰਕਾਰੀ ਡਾਕੂਮੈਂਟ ਕਿਉਂ ਨਹੀਂ ਹੈਗਾ? ਕੋਈ ਸਰਕਾਰੀ ਦਾ ਛੱਡੋ, ਸਾਡੀ ਸ਼੍ਰੋਮਣੀ ਕਮੇਟੀ ਦਾ ਕੋਈ ਵੀ ਡਾਕੂਮੈਂਟ ਵਿਜ਼ਨ ਕਿਉਂ ਨਹੀਂ ਹੈਗਾ? Punjab ਦੇ ਹਿੱਤਾਂ ਲਈ ਲੜਨ ਵਾਲੀ ਅਕਾਲੀ ਦਲ ਕੋਲ ਕੋਈ ਇਹੋ ਜਿਹਾ ਡਾਕੂਮੈਂਟ ਕਿਉਂ ਨਹੀਂ ਹੈਗਾ? ਤੇ ਉਹ ਫਿਰ ਐਂ ਲੱਗਦਾ ਕਿ ਇਹ ਸਾਰੇ ਵਰਤਾਰੇ ਦੇ ਉੱਤੋਂ ਸਾਰੇ ਜਾਣੇ ਜਿਹੜੇ ਆ ਉਹ ਜਿੱਦਾਂ ਪੰਜਾਬੀ 'ਚ ਕੀ ਕਹਿੰਦੇ, ਲੱਤਾ ਪੋਚੀ ਕਰਨਾ ਚਾਹੁੰਦੇ ਆ। ਬੇਸਿਕਲੀ ਗੰਭੀਰਤਾ ਨਾਲ ਇਸ ਵਰਤਾਰੇ ਨੂੰ, ਜਿਹੜਾ ਸਿੱਖ ਕਤਲੇਆਮ ਹੋਇਆ ਤੇ 84 ਦਾ ਬਲੂ ਸਟਾਰ ਆਪਰੇਸ਼ਨ ਹੋਇਆ, ਇਹਦੇ ਉੱਤੇ ਕੋਈ ਚਿੰਤਨ ਨਹੀਂ ਕਰ ਰਿਹਾ।
ਅੱਛਾ, ਇੱਥੇ ਨਾ ਬਹੁਤ ਸਾਰਾ ਲਿਟਰੇਚਰ ਆ ਚੁੱਕਾ ਔਰ ਬਹੁਤ ਸਾਰੇ ਫੈਕਟਸ ਲੋਕਾਂ ਕੋਲ ਹੈਗੇ ਨੇ, ਸਰਕਾਰਾਂ ਉਹਨੂੰ ਮੰਨਣ ਚਾਹੇ ਨਾ ਮੰਨਣ, ਉਹ ਸ਼ੀਸ਼ੇ ਵਾਂਗੂ ਸਾਰੀਆਂ ਚੀਜ਼ਾਂ ਸਾਫ਼ ਨੇ। ਜਿਹੜਾ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੀ ਉੱਥੇ ਹੁਕਮਰਾਨ ਧਿਰ ਹੈ, ਔਰ ਤੁਸੀਂ ਬੜਾ ਸਹੀ ਸ਼ਬਦ ਵਰਤਿਆ, ਪਿੱਛੇ ਵੀ ਇੱਕ ਸੱਜਣ ਨੇ ਵਰਤਿਆ ਸੀ ਭਾਰਤੀ ਸਾਮਰਾਜ। ਉਹ ਵਾਕਈ ਭਾਰਤੀ ਸਾਮਰਾਜ ਹੈ ਉਹ ਇੱਕ ਕਿਸਮ ਦਾ, ਉਹ ਬ੍ਰਿਟਿਸ਼ ਸਾਮਰਾਜ ਵਾਂਗਾ ਗਲਤ ਨਹੀਂ, ਸਾਡੇ ਲੋਕਲ ਉੱਥੋਂ ਦੇ ਲੀਡਰਾਂ ਦਾ ਸਾਮਰਾਜ ਬਣਾਇਆ ਜਿਹਦੇ ਵਿੱਚ ਉਹ ਸਿਰਫ ਆਪਣੇ ਹਿੱਤ ਅੱਗੇ ਰੱਖਦੇ ਆ, ਪਬਲਿਕ ਉਹਨਾਂ ਵਾਸਤੇ ਜਿਹੜੀ ਉਹ ਕੀੜੇ ਮਕੌੜਿਆਂ ਤੋਂ ਵੱਧ ਨਹੀਂ ਆ। ਜਿੱਥੋਂ ਤੱਕ ਤੁਸੀਂ ਕਹਿ ਰਹੇ ਹੋ ਕਿ ਇਹਦੇ ਤੇ ਇੰਨੇ ਸਾਲ ਬੀਤ ਜਾਣ ਬਾਅਦ ਵੀ ਕੁਝ ਨਹੀਂ ਹੋ ਸਕਿਆ, ਉਹ ਤੇ ਫਿਰ ਆਪਾਂ ਨੂੰ ਇਸ ਗੱਲ ਦੀ ਬੜੀ ਸਪਸ਼ਟ ਤੌਰ ਤੇ ਪਤਾ ਹੀ ਹੈ ਕਿ ਜਿਹੜੇ ਉੱਥੋਂ ਦੇ ਹੁਕਮਰਾਨ ਨੇ, ਉਹਨਾਂ ਦੀ ਨੀਅਤ ਤੇ ਨੀਤੀ ਦੋਨੇ ਚੀਜ਼ਾਂ 'ਚ ਕਿਤੇ ਵੀ ਸਫਾਈ ਨਹੀਂ ਹੈਗੀ। ਉਹ ਕਿਤੇ ਨਾ ਕਿਤੇ ਉਹ ਖੁਦ ਜਿਹੜੇ ਆ ਉਹ ਉਸ ਅੰਧਕਾਰ ਦੇ ਵਿੱਚ ਫਸੇ ਹੋਏ ਨੇ ਤੇ ਉਹ ਚਾਹੁੰਦੇ ਨਹੀਂ ਕਿ ਇਹ ਸਾਰੀਆਂ ਚੀਜ਼ਾਂ ਲੋਕਾਂ ਦੇ ਸਾਹਮਣੇ ਆਉਣ। ਦੂਜੀ ਗੱਲ ਤੁਸੀਂ ਸ਼ੁਰੂ ਕੀਤੀ ਹੈ ਕਿ ਬੀਜੇਪੀ ਤੇ ਆਰਐਸਐਸ ਦਾ ਇਹਦੇ ਵਿੱਚ ਸਿੱਧਾ ਦਖਲ ਨਹੀਂ ਸੀਗਾ, ਇਸ ਕਰਕੇ ਤੁਸੀਂ ਸੋਚਦੇ ਹੁੰਦੇ ਸੀ ਵੀ ਜਦੋਂ ਕਾਂਗਰਸ ਗਲੋਂ ਲੱਥੂਗੀ ਤੇ ਹੋ ਸਕਦਾ ਦੂਜੀ ਪਾਰਟੀ ਆਊ ਤੇ ਉਹ ਇਮਾਨਦਾਰੀ ਨਾਲ ਇਹਦਾ ਫੈਸਲਾ ਕਰਾਊਗੀ।
ਬਿਲਕੁਲ।
ਪਰ ਅਸਲ 'ਚ ਇਹ ਘਟਨਾਕ੍ਰਮ ਜਿਹੜਾ 84 ਦੇ ਦੰਗਿਆਂ ਵਾਲਾ ਤੇ ਉਸ ਤੋਂ ਪਹਿਲਾਂ ਜਿਹੜਾ ਬਲੂ ਸਟਾਰ ਆ, ਉਹ ਹੋਇਆ ਹੀ ਬੀਜੇਪੀ ਦੇ ਲੀਡਰਾਂ ਦੇ ਕਰਕੇ ਸੀ। ਇੰਦਰਾ ਗਾਂਧੀ ਪੈਰ ਪਿੱਛੇ ਖਿੱਚਦੀ ਸੀ, ਪਰ ਜਿੱਥੋਂ ਤੱਕ ਲਾਲ ਕ੍ਰਿਸ਼ਨ ਅਡਵਾਨੀ ਨੇ ਬਾਅਦ ਚ ਆਪਣੀ ਕਿਤਾਬ 'ਚ ਇਨਕਸ਼ਾਫ ਵੀ ਕੀਤਾ ਤੇ ਇਸ ਗੱਲ ਦੇ ਉੱਥੇ ਕਈ ਤਰ੍ਹਾਂ ਦੇ ਸਬੂਤ ਹੁਣ ਤੱਕ ਜਿੰਨੇ ਕਮਿਸ਼ਨ ਬੈਠੇ ਆਏ ਆ, ਜਿਹਦੇ ਵਿੱਚ ਆਰਐਸਐਸ ਤੇ ਜਿਹੜੀ ਬੀਜੇਪੀ ਆ ਉਹਦੀ ਪੂਰੀ ਇੱਕ ਧਿਰ ਵਾਂਗੂ ਸ਼ਮੂਲੀਅਤ ਸੀਗੀ। ਲੀਡ ਉਹਨੂੰ ਕਾਂਗਰਸ ਕਰ ਰਹੀ ਸੀ ਤੇ ਥੱਲੜੇ ਪੱਧਰ ਤੇ ਜਿਹੜੇ ਸਿੱਖਾਂ ਨੂੰ ਮਾਰਨ ਦੇ ਵਿੱਚ ਬੀਜੇਪੀ ਦੇ ਵੀ ਹੱਥ ਖੂਨ ਨਾਲ ਰੰਗੇ ਹੋਏ ਆ, ਉਹ ਸਾਫ਼ ਨਹੀਂ ਗੇ। ਇਸ ਕਰਕੇ ਉਹ ਨਹੀਂ ਚਾਹਣਗੇ ਕਿ ਇਹ ਗੱਲ ਹੋਵੇ। ਜਿੱਥੋਂ ਤੱਕ ਭਿੰਡਰਾਂਵਾਲੇ ਨੂੰ ਕਾਂਗਰਸੀ ਸਾਬਤ ਕਰਨ ਦੀ ਗੱਲ ਜਾਂ ਸੀ ਉਹ ਜਾਂ ਨਹੀਂ, ਉਹਦੇ ਲਈ ਉਹ ਹਥਕੰਡੇ ਤੇ ਵਰਤਦੀ ਹੈ ਬੀਜੇਪੀ। ਆ ਹੁਣੇ ਹੁਣੇ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਜਿਹੜੀ ਰਿਲੀਜ਼ ਨਹੀਂ ਹੋਈ, ਉਹਦੇ ਵਿੱਚ ਇਹੀ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਕਾਂਗਰਸ ਨੇ ਹੀ ਉਹਨੂੰ ਸਾਰਾ ਕੁਝ ਪਲਾਟ ਕੀਤਾ ਸੀਗਾ। ਉਹ ਆਪਣੇ ਪਲੇਟਫਾਰਮ ਤੋਂ ਉਹ ਚੀਜ਼ ਨਹੀਂ ਕਰਦੀ, ਪਰ ਸ਼ਰਾਰਤੀ ਅਨਸਰਾਂ ਵੱਲੋਂ ਇਹ ਡਰਾਮੇਬਾਜ਼ੀ ਜ਼ਰੂਰ ਕਰਦੀ ਹੈ।
ਨਹੀਂ, ਵੇਖੋ, ਮੈਂ ਇਹੀ ਗੱਲ ਕਹਿਣਾ ਕਿ ਮਤਲਬ ਇੰਨਾ ਵੱਡਾ ਇੱਕ ਉਹ ਰਿਲੀਜਨ, ਉਹ ਪਹਿਰਾਵਾ, ਉਹ ਸੋਚ ਜਿਹੜੀ ਇਸ ਵੇਲੇ ਯੂਨੀਵਰਸਲ ਬਣ ਚੁੱਕੀ ਹੈ, ਉਸ ਯੂਨੀਵਰਸਲ ਸੋਚ ਦੇ ਉੱਤੇ ਕੋਈ ਵੀ ਬੰਦਾ ਇਸ ਤਰ੍ਹਾਂ ਦਾ ਵਿਸਥਾਰਤ ਵਿਸ਼ਲੇਸ਼ਣ ਕਰਨ ਲਈ ਤਿਆਰ ਨਹੀਂ ਹੈਗਾ। ਤੁਸੀਂ ਕਹਿੰਦੇ ਹੋ ਕਿ ਬਹੁਤ ਸਾਰੇ ਕਮਿਸ਼ਨ ਨੇ, ਉਹ ਬਹੁਤ ਸਾਰੀਆਂ ਸਿਵਲ ਸੁਸਾਇਟੀ ਦੇ ਕਮਿਸ਼ਨਸ ਨੇ, ਤੇ ਸਿਵਲ ਸੁਸਾਇਟੀ ਦੇ ਕਮਿਸ਼ਨਾਂ ਨੂੰ ਉਹ ਅਹਿਮੀਅਤ ਦੇਣ ਦੀ ਬਜਾਏ ਉਹਦੇ ਵਿੱਚ ਰਲੇਵਾਂ ਪਾਉਣ ਦਾ ਯਤਨ ਕਰਦੇ ਨੇ ਜਾਂ ਉਹਦੇ ਜਿਹੜੇ ਤੱਥ ਸਾਹਮਣੇ ਆਉਂਦੇ ਨੇ ਉਹਦੇ ਉੱਤੇ ਕਿੰਤੂ ਪਰੰਤੂ ਕਰਦਾ ਹੀ ਹੈ।
ਨਹੀਂ, ਸਰਕਾਰ ਵੱਲੋਂ ਵੀ ਬਹੁਤ ਸਾਰੀਆਂ ਸਿੱਟ ਬਣਾਈਆਂ ਗਈਆਂ ਨੇ ਜਗ੍ਹਾ ਜਗ੍ਹਾ, ਔਰ ਜਿਹੜੇ ਕਮਿਸ਼ਨ ਹੈ ਨਾਨਾਵਤੀ ਕਮਿਸ਼ਨ ਤੋਂ ਲੈ ਕੇ ਹੁਣ ਤੱਕ ਕਈ ਕਮਿਸ਼ਨ ਬਣ ਚੁੱਕੇ ਆ। ਇਹ ਨਹੀਂ ਇੱਕ ਵਾਰੀ ਬਣਿਆ ਵਾ। ਕਮਿਸ਼ਨ ਬਣਦੇ ਆ ਪਰ ਉਹ ਫੇਲ ਹੋ ਜਾਂਦੇ, ਕਿਉਂਕਿ ਜਿਹੜਾ ਤੰਤਰ ਆ ਉਹ ਨਹੀਂ ਚਾਹੁੰਦਾ ਕਿ ਸੱਚ ਸਾਹਮਣੇ ਆਵੇ। ਇਹ ਮੰਗ ਕੀਤੀ ਗਈ ਸੀਗੀ ਨਾਨਾਵਤੀ ਕਮਿਸ਼ਨ ਕੋਲ ਜਾਂ ਮਿਸ਼ਰਾ ਕਮਿਸ਼ਨ ਕੋਲ ਕਿ ਸਾਰਾ ਕੁਝ ਜਿਹੜਾ ਔਨ ਕੈਮਰਾ ਰਿਕਾਰਡ ਕਰੋ, ਜਿਹੜੇ ਜਿਹੜੇ ਬੰਦੇ ਆਉਂਦੇ ਆ। ਹੁਣ 40 ਸਾਲ ਬਾਅਦ ਤੇ ਗਵਾਹ ਹੀ ਨਹੀਂ ਰਹੇ ਸਰ। ਪਹਿਲੀ ਗੱਲ ਤੇ ਡਰਾ ਕੇ ਰੱਖਿਆ, ਉਦੋਂ ਲੋਕ ਸਾਹਮਣੇ ਨਹੀਂ ਆਉਂਦੇ। ਹੁਣ 40 ਸਾਲਾਂ ਬਾਅਦ ਉਸ ਸਮੇਂ ਜਿਹੜੇ ਲੋਕ ਉਹ 40-50 ਸਾਲ ਦੇ ਸੀਗੇ ਤੇ 40 ਸਾਲ 80 ਸਾਲ ਦੀ ਉਮਰ ਤੋਂ ਬਾਅਦ ਤੇ ਬੰਦੇ ਹੀ ਨਹੀਂ ਹੈਗੇ, ਗਵਾਹ ਹੈਗੇ ਹੀ ਨਹੀਂ। ਜਾਣ ਬੁੱਝ ਕੇ ਤੰਤਰ ਨੇ ਇਸ ਚੀਜ਼ ਨੂੰ ਇੰਨਾ ਲਟਕਾ ਦਿੱਤਾ ਕਿ ਇਨਸਾਫ ਜਿਹੜਾ ਉਹ ਨਹੀਂ ਮਿਲਿਆ। ਪਰ ਨਾਲ ਦੀ ਨਾਲ ਇਹ ਜਿਹੜਾ ਕਾਰਾ ਸਾਡੀ ਸਟੇਟ ਦਾ, ਉਹ ਇੱਕ ਬੜਾ ਵੱਡਾ ਧੱਬਾ ਆ ਲੋਕਤੰਤਰ ਦੇ ਉੱਤੇ, ਜਿਹੜਾ ਉਹ ਜਿੰਨਾ ਮਰਜ਼ੀ ਯਤਨ ਕਰਨ ਉਹ ਨਾ ਤੇ ਉਹ ਧੋਤਾ ਜਾ ਸਕਦਾ ਤੇ ਨਾ ਹੀ ਇਹਨਾਂ ਦੇ ਗਲੋਂ ਇਹ ਚੀਜ਼ ਕਦੀ ਲੱਥ ਸਕਦੀ ਆ।
ਗਿੱਲ ਸਾਹਿਬ, ਆਪਾਂ ਨੇ ਨਾ, ਮੇਰੀ ਯਾਦਾਂ ਵਿੱਚ ਇੱਕ ਹੁਣ ਗੱਲ ਆ ਗਈ ਹੈ ਆਪਾਂ 2018 ਵਿੱਚ ਇੱਕ ਜਨਵਰੀ ਜਾਂ ਦਸੰਬਰ ਦੇ ਵਿੱਚ ਇੱਕ ਪ੍ਰੋਗਰਾਮ ਕਿਸੇ ਟੈਲੀਵਿਜ਼ਨ ਤੇ ਕੀਤਾ ਸੀ ਦੋਨਾਂ ਜਣਿਆਂ ਨੇ, ਤੇ ਉੱਥੇ ਉਦੋਂ ਨਵੀਂ ਨਵੀਂ ਸੱਜਣ ਕੁਮਾਰ ਨੂੰ ਸਜ਼ਾ ਹੋਈ ਸੀ।
ਹੂੰ ਹੂੰ ਬਿਲਕੁਲ, 18 ਚ ਹੋਈ ਸੀ ਸਜ਼ਾ ਜੀ ਉਹਨੂੰ।
ਹਾਂ, ਤੇ ਉਹਦੇ ਉੱਤੇ ਇੰਡੀਅਨ ਐਕਸਪ੍ਰੈਸ ਨੇ ਇੱਕ ਐਕਸਪੋਜ਼ਰ ਜਿਹੜਾ ਦਿੱਤਾ ਸੀ, ਜਦੋਂ ਮੈਂ ਇੱਥੇ ਤੁਹਾਡੇ ਕੋਲ ਹੀ ਸੀਗਾ, ਉਦੋਂ ਇੰਡੀਅਨ ਐਕਸਪ੍ਰੈਸ ਨੇ ਇਹ ਗੱਲ ਕਹੀ ਕਿ ਇਹਨੂੰ ਸਜ਼ਾ ਤੱਕ ਪਹੁੰਚਾਉਣ ਲਈ ਜਿਹੜੇ ਐਡਵੋਕੇਟ ਚੀਮਾ ਤੇ ਉਹਨਾਂ ਦੀ ਬੇਟੀ ਤਰਨਮ ਚੀਮਾ ਹੈ ਨਾ, ਅਸਲ 'ਚ ਯੋਗਦਾਨ ਉਹਨਾਂ ਦਾ ਹੈ। ਤੇ ਆਪਾਂ ਉਦੋਂ ਫਿਰ ਇਹ ਵੀ ਡਿਸਕਸ ਕੀਤਾ ਸੀ ਵੀ ਇੰਨੇ ਜਿਹੜੇ ਗਵਾਹ ਸੀਗੇ, ਇੰਨੇ ਸਾਰੇ ਸਬੂਤ ਸੀਗੇ, ਜਦੋਂ ਤੰਤਰ ਸਾਰਾ ਇਹਨਾਂ ਸਬੂਤਾਂ ਨੂੰ ਮਿਟਾਉਣ ਲਈ ਤੁਲਿਆ ਹੋਇਆ ਸੀਗਾ, ਤੇ ਉਹ ਪਿਓ ਧੀ ਨੇ ਕਿੱਦਾਂ ਉਹ ਸਾਰੇ ਜਿਹੜੇ ਗਵਾਹ ਸੀ ਉਹਨਾਂ ਦਾ ਮਨੋਬਲ ਬਹਾਲ ਕੀਤਾ ਹੋਏਗਾ, ਸਰਕਾਰੀ ਤੰਤਰ ਦੀਆਂ ਕਿੰਨੀਆਂ ਰੁਕਾਵਟਾਂ, ਕਿਉਂਕਿ ਉਹ ਸਰਕਾਰੀ ਵਕੀਲ ਸੀਗੇ, ਉਹਨਾਂ ਨੇ ਕਿੱਦਾਂ ਕਰਕੇ ਉਹ ਪਹੁੰਚਾਇਆ ਹੋਏਗਾ। ਤੇ ਉਦੋਂ ਆਪਣੇ ਮਨ ਦੇ ਵਿੱਚ ਇੱਕ ਬਹੁਤ ਸਤਿਕਾਰ ਜਿਹੜਾ ਉਪਜਦਾ ਸੀ ਕਿ ਜੇ ਇਹੋ ਜਿਹੇ ਤੰਤਰ ਦੇ ਵਿੱਚ ਉਹ ਬੰਦੇ ਆ, ਜੇ ਇਹੋ ਜਿਹਾ ਕੋਈ ਹੋਰ ਗਰੁੱਪ ਵੀ ਇਦਾਂ ਸਬੂਤਾਂ ਗਵਾਹਾਂ ਨੂੰ ਇੰਟੈਕਟ ਕਰਕੇ ਅਦਾਲਤਾਂ ਤੱਕ ਲੈ ਜਾਂਦਾ। ਪਰ ਉਸ ਤੋਂ ਬਾਅਦ ਤੁਸੀਂ ਦੇਖੋ, ਜਸਟਿਸ ਐਡਵੋਕੇਟ ਚੀਮਾ ਸਾਹਿਬ ਤੇ ਉਹਨਾਂ ਦੀ ਬੇਟੀ ਤਰਨਮ ਜਿਹੜੀ ਹੈ ਚੀਮਾ, ਉਹਨੂੰ ਸਾਡੀਆਂ ਸੰਸਥਾਵਾਂ ਨੇ, ਸਿੱਖ ਸੰਸਥਾਵਾਂ ਨੇ ਵੀ ਜਾ ਕੇ ਪੁੱਛਿਆ, ਔਰ ਅਗਾੜੀ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਕਿਸੇ ਸਿੱਖ ਸੰਸਥਾ ਨੇ ਲੈਣ ਦਾ ਯਤਨ ਨਹੀਂ ਕੀਤਾ ਕਿ ਆਪਾਂ ਇਹੋ ਜਿਹੇ ਮਾਮਲਿਆਂ ਦੇ ਵਿੱਚ ਜੇ ਇੰਨਾ ਕੁਝ ਕਰ ਸਕਦੇ ਆ ਤੇ ਇਹਨਾਂ ਨੂੰ ਕੋਈ ਫੈਕਟ ਫਾਈਂਡਰ ਕੋਈ ਚੀਜ਼ ਦੇ ਉੱਤੇ ਕਿਸੇ ਕਮੇਟੀ ਕਿਸੇ ਤੇ ਲੈ ਕੇ। ਸੋ ਜਦੋਂ ਤੰਤਰ ਦੇ ਵਿੱਚ ਵੇਖਦੇ ਆ, ਜਿੱਥੇ ਬਗਾਨਿਆਂ ਤੇ ਗਿਲਾ ਤਾਂ ਹੈਗਾ ਹੀ ਹੈਗਾ ਹੈ, ਸਾਨੂੰ ਆਪਣਿਆਂ ਤੇ ਵੀ ਬਹੁਤ ਗਿਲਾ ਹੈ ਕਿ ਸਾਡੇ ਆਪਣਿਆਂ ਨੇ ਵੀ ਬਹੁਤ ਕੁਝ ਨਹੀਂ ਕੀਤਾ।
ਤੇ ਆਪਣੇ ਹੰਸਪਾਲ ਜੀ, ਜਦੋਂ ਆਪਣੇ ਵਿੱਚ ਸ਼ਾਮਲ ਸ਼ਾਨਾ ਬਸ਼ਾਨਾ ਹੋਣ, ਜਦੋਂ ਜਿਹੜੀਆਂ ਸਾਡੀਆਂ ਉੱਥੇ ਲਾਇਬ੍ਰੇਰੀ ਨੂੰ ਅਗਨ ਭੇਟ ਕੀਤਾ ਗਿਆ, ਉੱਥੋਂ ਦੇ ਪਵਿੱਤਰ ਗ੍ਰੰਥ ਜਿਹੜੇ ਕੋਈ ਸਾੜ ਤੇ ਗਏ ਤੇ ਕੋਈ ਚੁੱਕ ਕੇ ਲੈ ਗਏ ਸਰਕਾਰਾਂ, ਤੇ ਉਹ ਜਦੋਂ ਵਾਪਸ ਕਰਨ ਦੀ ਗੱਲ ਆਉਂਦੀ ਆ, ਜਦੋਂ ਕਹਿੰਦੀ ਆ ਫੌਜ ਕਿ ਤੇ ਸਾਰੇ ਦੇ ਸਾਰੇ ਹੈਂਡਓਵਰ ਕਰਤੇ, ਤੇ ਉਹ ਚੀਜ਼ਾਂ ਜਾ ਕੇ ਬ੍ਰਿਟਿਸ਼ ਦੇ ਵਿੱਚ ਨਿਲਾਮੀ 'ਚ ਵਿਕੀਆਂ ਹੋਣ ਤੇ ਪੈਸਾ ਖਾਣ ਵਾਲੇ ਸਾਡੇ ਉਹੀ ਸਿੱਖ ਲੀਡਰ ਹੋਣ, ਤੇ ਫਿਰ ਉਹਨਾਂ ਕੋਲ ਤੁਸੀਂ ਕੀ ਉਮੀਦ ਕਰ ਸਕਦੇ?
ਕਰੋੜ ਕਰੋੜ ਰੁਪਏ ਦੀ, ਉਹ ਸਿੱਖ ਲੀਡਰ ਵੀ ਉਹਨਾਂ ਲੀਡਰਾਂ ਦਾ ਨਾਮ ਆਉਂਦਾ ਹੈ ਜਿਨ੍ਹਾਂ ਨੂੰ ਅਸੀਂ ਧਾਰਮਿਕ ਤੌਰ ਦੇ ਉੱਤੇ ਬਹੁਤ ਪਵਿੱਤਰ ਸਮਝਦੇ ਹਾਂ। ਤੇ ਸੋ ਸਾਡੇ ਦਰਸ਼ਕ ਨਾਮ ਸਮਝ ਹੀ ਜਾਣਗੇ, ਨਾਂ ਲੈਣਾ ਕੋਈ ਜ਼ਰੂਰੀ ਨਹੀਂ। ਤੁਸੀਂ ਉਹ ਲੋਕ ਜਿਨ੍ਹਾਂ ਤੋਂ ਕੌਮ ਅਗਵਾਈ ਦੀ ਭਾਲ ਕਰਦੀ ਹੈ, ਉਹਨਾਂ ਦਾ ਨਾਂ ਲੱਗਦਾ ਹੋਏ ਕਿ ਉਹਨਾਂ ਨੇ ਇੱਥੋਂ ਅਧਿਐਨ ਕਰਨ ਲਈ ਉਹ ਬੀੜ ਖੜੀ ਤੇ 1 ਕਰੋੜ ਰੁਪਏ ਦੀ ਮੁੜ ਕੇ ਉੱਥੇ ਜਾ ਕੇ ਉਹ ਵਿਕਦੀ ਹੈ। ਸੋ ਇਹ ਭਲਾਈਆਂ ਜਾਣੋ
ਅੱਛਾ, ਤੁਸੀਂ ਇੰਡੀਅਨ ਐਕਸਪ੍ਰੈਸ ਦਾ ਜ਼ਿਕਰ ਕੀਤਾ, ਉਹਨਾਂ ਦੇ ਇੱਕ ਪੱਤਰਕਾਰ ਸੀ ਉਸ ਸਮੇਂ ਦੇ ਮਿਸਟਰ ਸੂਰੀ, ਉਹਨਾਂ ਨੇ ਬਹੁਤ ਸਾਰੀਆਂ ਠੋਸ ਗਵਾਹੀਆਂ ਦਿੱਤੀਆਂ ਸੀ ਕਮਿਸ਼ਨਾਂ ਦੇ ਵਿੱਚ। ਉਹਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਸੱਜਣ ਕੁਮਾਰ ਬਾਰੇ ਜਾਂ ਦੂਜਿਆਂ ਬੰਦਿਆਂ ਵਾਸਤੇ ਕਿ ਇਹਨਾਂ ਲੋਕਾਂ ਨੇ ਕਿੱਦਾਂ ਭੀੜ ਨੂੰ ਭੜਕਾਇਆ ਤੇ ਕਿਹੜੇ-ਕਿਹੜੇ ਲਫ਼ਜ਼ ਬੋਲੇ ਸੀਗੇ। ਉਹ ਗਵਾਹੀ ਨੂੰ ਨਾਨਾਵਟੀ ਕਮਿਸ਼ਨ ਨੇ ਰੱਦ ਕਰ ਦਿੱਤਾ, ਕਿਉਂਕਿ ਉਹ ਕਹਿੰਦੇ ਕਿ ਸੂਰੀ ਨੇ ਕਿਹਾ ਸੀਗਾ ਕਿ ਹੋ ਸਕਦਾ ਹੈ ਕਿ ਸੱਜਣ ਕੁਮਾਰ ਲੋਕਾਂ ਨੂੰ ਰੋਕ ਰਿਹਾ ਹੋਵੇ, ਜਦੋਂ ਕਿ ਸੂਰੀ ਸਾਹਿਬ ਨੇ ਇਹ ਕਿਹਾ ਸੀ ਕਿ ਉਹਨੇ ਤੇ ਆਪ ਭੜਕਾਊ ਭਾਸ਼ਣ ਦਿੱਤੇ ਸੀਗੇ ਸਿੱਖਾਂ ਨੂੰ ਮਾਰੋ।
ਬਿਲ ਉਹ ਵੀ ਉਹੋ ਜਿਹੇ ਕਈ ਸੀਗੇ। ਸੋ ਇਸ ਗੱਲ ਕਰਕੇ ਕਿ ਇਹ ਜਿਹੜਾ ਸਾਡੇ ਲਈ ਇਹ ਜਿਹੜਾ ਦਿਨ ਹੈ 1 ਨਵੰਬਰ ਦਾ, ਜਿਹਦੇ ਵਿੱਚ ਅੱਜ ਤੱਕ ਵੀ ਸਾਨੂੰ ਪੂਰੀ ਗਿਣਤੀ ਸਾਹਮਣੇ ਨਹੀਂ ਆਈ, ਫਿਰ ਉਹਨਾਂ ਦੇ ਨਾਂ ਦੇ ਉੱਤੇ ਕਿੱਦਾਂ ਜਿਹੜੇ ਵੱਡੇ ਵੱਡੇ ਪਲਾਟ ਅਲਾਟ ਹੋਏ, ਕਿੱਦਾਂ ਸਾਡੇ ਫਿਰ ਅਕਾਲੀਆਂ ਨੇ ਆਪਸ ਵਿੱਚ ਵੰਡੇ, ਕਿੱਦਾਂ ਛਿੱਤਰ ਪਤਾਣ ਵੀ ਇਹਨਾਂ ਦਾ ਆਪਸ ਵਿੱਚ ਉਹ ਜਾਇਦਾਦਾਂ ਨੂੰ ਵੰਡਣ ਤੇ, ਉਹ ਆਮਦਨਾਂ ਤੇ ਹੋਇਆ। ਸੋ ਇਸ ਕਰਕੇ ਇਹ ਅਜੇ ਤੱਕ ਵੀ ਮੈਂ ਸੋਚਦਾ ਕਿ ਇਹ ਜਦ ਤੱਕ ਇਸ ਨੂੰ ਸਿੱਖਾਂ ਦੀ ਭਾਵਨਾਵਾਂ ਅਨੁਸਾਰ ਨਿਰਣੇ ਤੇ ਨਹੀਂ ਪਹੁੰਚਾਇਆ ਜਾਂਦਾ, ਇਤਿਹਾਸ ਨੇ ਕਿਸੇ ਨੂੰ ਮਾਫ ਨਹੀਂ ਕਰਨਾ। ਇਤਿਹਾਸ ਨੇ ਆਪਣੇ ਆਪ ਤੱਥ ਇਕੱਠੇ ਕਰ ਦੇਣੇ ਆ। ਕੋਈ ਇਹੋ ਜਿਹਾ ਆ ਜਾਏਗਾ, ਕੋਈ PhD ਕਰ ਲੇਗਾ ਵੱਖ-ਵੱਖ ਲਾਇਬ੍ਰੇਰੀਆਂ ਦੇ ਵਿੱਚ, ਵੱਖ-ਵੱਖ ਥਾਵਾਂ ਤੇ ਜਿੱਥੇ ਉਹਨਾਂ ਨੂੰ ਕੰਪਾਈਲ ਕਰ ਦੇਗਾ, ਕੋਈ ਇਹੋ ਜਿਹਾ ਵਿਦਵਾਨ ਜਿਹੜਾ ਭਾਣਾ ਵਾਪਰੇਗਾ, ਜਦੋਂ ਉਹ ਸਾਰੀ ਸੱਚਾਈ ਜਿਹੜੀ ਸਾਹਮਣੇ ਆ ਜਾਏਗੀ। ਪਰ ਹਾਲ ਦੀ ਘੜੀ ਜਿਹੜੀ ਮਨ ਦੀ ਪੀੜਾ ਹੈ ਆਮ ਸਿੱਖ ਦੀ, ਸਧਾਰਨ ਸਿੱਖ ਦੀ ਜਿਹੜੀ ਮਨ ਦੀ ਪੀੜਾ ਹੈ, ਉਹ ਉਵੇਂ ਦੀ ਉਵੇਂ ਬਰਕਰਾਰ ਆ। ਔਰ ਕਿਤਿਓਂ ਵੀ ਉਹ ਜਿਹੜੇ ਅੱਲੇ ਜ਼ਖਮ ਨੇ ਹਰ ਸਾਲ ਫੇਰ ਹਰੇ ਹੋ ਜਾਂਦੇ ਨੇ, ਹਰ ਸਾਲ ਫੇਰ ਹਰੇ ਹੋ ਜਾਂਦੇ ਨੇ। ਉਹਨਾਂ ਦੇ ਉੱਤੇ ਕੋਈ ਵੀ ਮਲਮ ਲਾ ਕੇ ਉਹਨਾਂ ਨੂੰ ਸ਼ਾਂਤ ਕਰਨ ਲਈ ਜਿਹੜਾ ਅਜੇ ਤੱਕ ਕੋਈ ਇਹੋ ਜਿਹੀ ਧਿਰ ਨਹੀਂ ਸਾਹਮਣੇ ਆ ਰਹੀ ਜਿਹੜੀ ਉਹਨੂੰ ਸਮਝ ਕੇ ਤੇ ਸੋਚੇ ਵੀ ਹਾਂ, ਇੱਥੇ ਇੱਥੇ ਗਲਤੀਆਂ ਹੋਈਆਂ ਸੀ, ਆਹ ਸੀਗੀਆਂ। ਇਹੋ ਹੀ ਕਹਿ ਤੁਹਾਡੀਆਂ ਹੀ ਗਲਤੀਆਂ ਸੀ ਸਾਰੀਆਂ, ਪਰ ਕੋਈ ਲਿਆਓ ਤਾਂ ਸਹੀ, ਤੱਥ ਲਿਆਓ, ਸਾਹਮਣੇ ਲਿਆਓ। ਇੱਕ ਵੱਡੀ ਕੌਮ ਜਿਹੜੀ ਸੰਸਾਰ ਦੇ ਵਿੱਚ ਹਰ ਥਾਂ ਤੇ ਇਸ ਵੇਲੇ ਬੈਠੀ ਹੋਈ ਹੈ, ਸਾਰੇ ਸੰਸਾਰ ਦੇ ਵਿੱਚ ਵਿਚਰ ਰਹੀ ਹੈ, ਔਰ ਸਾਰੇ ਜਿੱਥੇ ਜਿੱਥੇ ਬੈਠੇ ਆ ਇਸ ਦਿਨ ਜਿਹੜੀ ਆ ਉਹ ਪੀੜਾ ਮਹਿਸੂਸ ਕਰਦੇ ਆ।
ਅੱਛਾ ਹੰਸਪਾਲ ਜੀ, ਦੋ ਤਿੰਨ ਚੀਜ਼ਾਂ ਤੁਹਾਡੀ ਗੱਲਬਾਤ ਚੋਂ ਮੇਰੇ ਦਿਮਾਗ 'ਚ ਆ ਰਹੀਆਂ ਨੇ। ਇੱਕ ਤਾਂ ਇਹ ਕਿ 1984 ਦਾ ਜਿਹੜਾ ਆਪਰੇਸ਼ਨ ਬਲੂ ਸਟਾਰ ਹੋਇਆ, ਉਸ ਤੋਂ ਬਾਅਦ ਵੁੱਡ ਰੋਜ਼ ਹੋਇਆ, ਉਸ ਤੋਂ ਬਾਅਦ ਬਰਨਾਲਾ ਮਿਨਿਸਟਰੀ ਵੇਲੇ ਵੀ ਇੱਕ ਆਪਰੇਸ਼ਨ ਹੋਇਆ, ਤੇ ਲਗਾਤਾਰ ਮਤਲਬ Punjab ਦੇ ਵਿੱਚ 1995 97 ਤੱਕ ਇੱਕ ਜਿਹੜਾ ਅੱਤਵਾਦ ਦਾ ਦੌਰ ਰਿਹਾ। ਇਸ ਸਮੇਂ ਨੇ ਮੈਂ ਕਈ ਵਾਰ ਯਾਦ ਕਰਦਾ ਹਾਂ, ਜਦੋਂ ਪੁਰਾਣਾ ਲਿਟਰੇਚਰ ਪੜ੍ਹਦੇ ਹਾਂ, ਜਿਹਨੂੰ ਸਿੱਖ ਧਰਮ ਦਾ ਜਾਂ ਸਿੱਖ ਪੰਥ ਦਾ ਜਿਹਨੂੰ ਸੁਨਹਿਰੀ ਪੀਰੀਅਡ ਕਹਿੰਦੇ ਆ, 18ਵੀਂ ਸਦੀ ਦਾ ਇਤਿਹਾਸ, ਜਦੋਂ ਜ਼ਕਰੀਆ ਖਾਨ ਤੇ ਅਬਦਾਲੀ ਦੇ ਹਮਲਿਆਂ ਦਾ ਸਿੱਖਾਂ ਨੇ ਮੁਕਾਬਲੇ ਕੀਤੇ ਸੀ। ਉਹਨਾਂ ਦਿਨਾਂ ਦੇ ਵਿੱਚ ਜਿਹੜਾ Punjab ਦਾ ਹਿੰਦੂ ਸੀਗਾ ਉਹ ਕਠਿਨ ਸਮੇਂ ਵਿੱਚ ਵੀ ਨਾਲ ਖੜਾ ਸੀਗਾ ਤੇ ਸਭ ਤੋਂ ਵੱਡੇ ਪੁੱਤਰ ਨੂੰ ਉਹਨੇ ਸਿੱਖ ਸਜਾਇਆ ਸੀ। ਬਹੁਤ ਸਾਰੇ ਪਰਿਵਾਰਾਂ 'ਚ ਇਹ ਗੱਲ ਆਮ ਮੰਨੀ ਜਾਂਦੀ ਸੀ ਕਿ ਇੱਕ ਵੱਡਾ ਪੁੱਤਰ ਜਿਹੜਾ ਉਹਨੂੰ ਸਿੱਖ ਸਜਾਇਆ ਜਾਂਦਾ ਸੀਗਾ, ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਵੀ ਅਸੀਂ ਅੱਖੋਂ ਓਹਲੇ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ।
ਪਰ ਸਮੇਂ ਦੀ ਚਾਲ ਵੇਖੋ, ਜਦੋਂ ਪੰਜਾਬੀ ਸੂਬੇ ਦੀ ਤੱਕ ਗੱਲ ਪਹੁੰਚੀ ਜਾਂ ਉਸ ਤੋਂ ਪਹਿਲਾਂ ਜਦੋਂ ਪਾਰਟੀਸ਼ਨ ਹੋਈ, ਉਦੋਂ ਹਿੰਦੂ ਤੇ ਸਿੱਖਾਂ ਪ੍ਰਤੀ ਜਿਸ ਤਰੀਕੇ ਦਾ ਮੁਸਲਮਾਨਾਂ ਦਾ ਰਵੱਈਆ ਸੀਗਾ ਤੇ ਉਹਦੇ ਬਦਲੇ ਉਹਦੇ ਜਿਹੜਾ ਰਿਐਕਸ਼ਨ ਕਹਿੰਦੇ, ਉਹਦੇ ਵਿੱਚ ਇਹਨਾਂ ਵੱਲੋਂ ਮੁਸਲਮਾਨਾਂ ਨੂੰ ਮਾਰਨਾ ਮਤਲਬ ਬਰਾਬਰ ਦੀ ਗੱਲ ਹੋ ਗਈ ਸੀਗੀ। ਹਾਲਾਂਕਿ ਹੁਣ ਤੱਕ ਇਤਿਹਾਸਕਾਰਾਂ ਨੇ ਸਾਬਤ ਕੀਤਾ ਆ ਕਿ ਸ਼ੁਰੂਆਤ ਜਿਹੜੀ ਆ ਰਾਵਲਪਿੰਡੀ ਵਾਲੇ ਪਾਸਿਓਂ ਮੁਸਲਿਮ ਲੀਗ ਦੀ ਸ਼ਹਿ ਤੇ ਹੋਈ ਸੀ ਤੇ ਜਿਹਦਾ ਰਿਐਕਸ਼ਨ ਬਾਅਦ ਚ ਅੰਮ੍ਰਿਤਸਰ ਤੇ ਕਲਕੱਤੇ ਤੱਕ ਵੀ ਹੋਇਆ। ਤੇ ਦੂਜੀ ਗੱਲ ਮੈਂ ਇਹ ਵੇਖਦਾ ਹਾਂ ਕਿ 84 ਤੋਂ ਪਹਿਲਾਂ ਅਸੀਂ ਜਦੋਂ ਬਚਪਨੇ ਦੇ ਦੌਰ 'ਚ ਹੁੰਦੇ ਸੀਗੇ ਤੇ ਸਾਡੇ ਮਨਾਂ ਵਿੱਚ ਕਦੀ ਵੀ ਨਹੀਂ ਸੀ ਆਇਆ ਕਿ ਹਿੰਦੂ ਸਾਡੇ ਤੋਂ ਕੁਝ ਅਲੱਗ ਨੇ। ਹਿੰਦੂ ਧਰਮ ਤੇ ਸਿੱਖ ਧਰਮ ਇਸ ਤਰ੍ਹਾਂ ਮਿਲ ਕੇ ਚੱਲਦਾ ਸੀਗਾ। ਅਸੀਂ ਸਾਰੀਆਂ ਉਹਨਾਂ ਚੀਜ਼ਾਂ 'ਚ ਅੱਗੇ ਵੀ ਕਈ ਵਾਰ ਗੱਲ ਹੋਈ, ਸ਼ਾਮਲ ਹੁੰਦੇ ਸੀਗੇ। ਰਾਮਲੀਲਾ ਵੇਖਣੀ, ਰਾਤ ਰਾਤ ਭਰ ਕਿੰਨੀ ਕਿੰਨੀ ਦੂਰ ਪਿੰਡਾਂ ਤੋਂ ਤੁਰ ਕੇ ਜਾਂਦੇ ਹੁੰਦੇ ਸੀਗੇ ਔਰ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀਗਾ। ਜਿਹੜੀ ਵੰਡੀ ਪਾਈ ਗਈ 84 ਵੇਲੇ, ਉਹ ਤੋਂ ਪਹਿਲਾਂ 66 ਵੇਲੇ ਜਿਹੜੀ ਭਾਸ਼ਾ ਪ੍ਰੈਸ ਨੇ ਪਾਈ ਸੀਗੀ ਕਿ ਮਾਂ ਬੋਲੀ ਤੋਂ ਮੁਨਕਰ ਕਰਾਇਆ ਗਿਆ ਹਿੰਦੂਆਂ ਨੂੰ, ਫਿਰ ਇੱਕ ਤਾਂ ਨਫ਼ਰਤ ਦਾ ਬੀਜ ਉਦੋਂ ਤੋਂ ਬੀਜਿਆ ਗਿਆ ਸੀ ਜਿਹਦੇ ਸਿੱਟੇ ਅਸੀਂ ਹੁਣ ਤੱਕ ਭੁਗਤ ਰਹੇ ਹਾਂ। ਤੇ ਦੂਜੀ ਗੱਲ, ਹੁਣ ਦੋ ਤਿੰਨ ਗੱਲਾਂ ਮੈਂ ਇਕੱਠੀਆਂ ਹੀ ਕਰ ਲੈਣਾ ਕਿਉਂਕਿ ਆਪਾਂ ਦੂਜੇ ਟੌਪਿਕ ਵੀ ਕਰਨੇ ਆ। ਤੁਸੀਂ ਕਿਹਾ ਕਿ ਜਿਹੜਾ ਭਾਰਤੀ ਮੀਡੀਆ ਆ, ਉਹ ਇੰਦਰਾ ਗਾਂਧੀ ਨੂੰ ਬੜੀ ਦੇਸ਼ ਭਗਤ ਤੇ ਦੇਸ਼ ਬਚਾਉਣ ਵਾਲੇ ਲੀਡਰ ਦੇ ਤੌਰ ਤੇ ਪੇਸ਼ ਕਰ ਰਿਹਾ, ਪਰ ਮੈਂ ਸਾਰੀਆਂ ਖਬਰਾਂ ਰੋਜ਼ ਚੰਗੀ ਤਰ੍ਹਾਂ ਵੇਖਦਾ, ਸਵਾਏ ਕਾਂਗਰਸ ਪਾਰਟੀ ਦੇ ਤੇ ਸਵਾਏ ਉਹਨਾਂ ਦੇ ਪਰਿਵਾਰ ਦੇ, ਉਹਨੂੰ ਕਿਸੇ ਨੇ ਵੀ, ਨਾ ਉੱਥੋਂ ਦੀ ਹੁਕਮਰਾਨ ਧਿਰ ਨੇ ਤੇ ਨਾ ਆਮ ਲੋਕਾਂ ਨੇ ਇੰਦਰਾ ਗਾਂਧੀ ਨੂੰ ਕੋਈ ਬਹੁਤ ਵੱਡੀ ਹਸਤੀ ਵਜੋਂ ਵੇਖਿਆ। ਹਾਲਾਂ ਮੈਂ ਇਹ ਗੱਲ ਸਮਝਦਾ ਹਾਂ ਕਿ ਜੇ ਇੰਦਰਾ ਗਾਂਧੀ ਨੇ ਬੱਜਰ ਗੁਨਾਹ ਨਾ ਕੀਤਾ ਹੁੰਦਾ, ਆਪਰੇਸ਼ਨ ਬਲੂ ਸਟਾਰ ਵਾਲਾ, ਤੇ ਉਹਦੀਆਂ ਜਿਹੜੀਆਂ ਹੋਰ ਵੱਡੀਆਂ ਗਲਤੀਆਂ ਸੀ, ਜਿਹਦੇ ਵਿੱਚ ਐਮਰਜੈਂਸੀ ਲਾਉਣਾ ਜਾਂ ਕਈ ਕੁਝ ਹੋਰ, ਉਹਦੇ ਬਾਵਜੂਦ ਉਹ ਬੜੀ ਸਤਿਕਾਰਤ ਲੀਡਰ ਵਜੋਂ ਜਿਹੜੀ ਸੀ ਉਹਨੂੰ ਲੋਕ ਮੰਨ ਸਕਦੇ ਸੀ, ਜੇ ਉਹਨੇ ਇਹ ਵੱਡੀ ਬੱਜਰ ਗਲਤੀ ਨਾ ਕੀਤੀ ਹੁੰਦੀ। ਐਮਰਜੈਂਸੀ ਵਰਗੀ ਗਲਤੀ ਉਹਦੀ ਵੀ ਭੁਲਾਈ ਜਾ ਸਕਦੀ ਸੀ, ਹਾਲਾਂਕਿ ਉਹ ਵੀ ਇੱਕ ਵੱਡਾ ਧੱਬਾ ਆ ਜਿਹਨੂੰ ਬੀਜੇਪੀ ਬਾਰ-ਬਾਰ ਚੁੱਕਦੀ ਆ, ਲੋਕਾਂ ਦੇ ਹੱਕਾਂ ਤੇ ਉਦੋਂ ਵੀ ਡਾਕੇ ਪਏ, ਪਰ ਉਹਦੇ ਬਾਵਜੂਦ ਇੰਦਰਾ ਗਾਂਧੀ ਨੇ ਕੁਝ ਚੰਗੇ ਕੰਮ ਵੀ ਕੀਤੇ ਸੀਗੇ ਜਿਹਦੇ ਕਰਕੇ ਉਹਦੀ ਸਲਾਹਨਾ ਹੋਈ ਸੀ। ਬੈਂਕਾਂ ਦਾ ਕੌਮੀਕਰਨ ਕਰਨਾ, ਹੋਰ ਚੰਗੇ ਕੰਮ ਜਿਹੜੇ ਆ, ਭਾਵੇਂ ਉਹ ਨਹੀਂ ਢਾਹ ਸਕੀ, ਗਰੀਬਾਂ ਦੇ ਨਾਲ ਖੜਨ ਦੀ ਗੱਲ ਜਿੱਦਾਂ ਅੱਜ ਉਹਦਾ ਪੋਤਰਾ ਰਾਹੁਲ ਗਾਂਧੀ ਕਰ ਰਿਹਾ ਦੋਹਤਾ ਦਾ, ਉਸੇ ਤਰੀਕੇ ਪੋਤਰਾ ਉਹਨਾਂ ਦਾ ਸ਼ਾਇਦ ਉਹ, ਤੇ ਉਸੇ ਤਰ੍ਹਾਂ ਦੇ ਨਾਰੇ ਉਹਨੇ ਵੀ ਦਿੱਤੇ ਸੀਗੇ ਉਸ ਸਮੇਂ ਦੇ ਵਿੱਚ। ਆਪਾਂ ਵੇਖਦੇ ਰਹੇ ਜਦੋਂ ਅਸੀਂ ਕਾਲਜਾਂ ਯੂਨੀਵਰਸਿਟੀਆਂ 'ਚ ਪੜ੍ਹਦੇ ਹੁੰਦੇ ਸੀ ਤਾਂ ਉਦੋਂ ਇੰਦਰਾ ਗਾਂਧੀ ਦੇ ਜਿਹੜੇ ਪ੍ਰੋਗਰਾਮ ਚੱਲਦੇ ਸੀਗੇ ਤੇ ਉਹਦੇ ਵਿੱਚ ਗਰੀਬਾਂ ਦੀ ਬੜੀ ਗੱਲ ਕੀਤੀ ਜਾਂਦੀ ਸੀ, ਤੇ ਇਹ ਸਾਰੀਆਂ ਚੀਜ਼ਾਂ ਉਹਦੇ ਹੱਕ 'ਚ ਭੁਗਤ ਸਕਦੀਆਂ ਸੀ ਜੇ ਉਹਨੇ ਵੱਡੀ ਬੱਜਰ ਗਲਤੀ ਨਾ ਕੀਤੀ ਹੁੰਦੀ। ਤੇ ਅੱਜ ਉਹਨੂੰ ਜਿੱਦਾਂ ਯਾਦ ਕੀਤਾ ਗਿਆ ਆ, ਉਹ ਤੋਂ ਕਿਤੇ ਬਿਹਤਰ ਢੰਗ ਨਾਲ ਭਾਰਤ ਦੇ ਲੋਕ ਉਹਨੂੰ ਯਾਦ ਕਰ ਸਕਦੇ ਸੀ।
ਨਹੀਂ ਗਿੱਲ ਸਾਹਿਬ, ਤੁਸੀਂ ਜਿਹੜੀ ਹੈ ਨਾ, ਮੈਂ ਇੱਕ ਗੱਲ ਕਹਿਣਾ ਕਿ ਜਿਹੜੀ ਡੀਪ ਸਟੇਟ ਪਾਲਿਸੀ ਸੀ ਨਾ, ਉਹਦੇ ਵਿੱਚ ਮੈਨੂੰ ਗਿਲਾ ਰਹਿੰਦਾ ਹੈ ਕਿ ਜਿਹੜੇ ਬੜੇ ਡੈਮੋਕ੍ਰੇਟਿਕ ਕਹਿੰਦੇ ਨੇ ਆਪਣੇ ਆਪ ਨੂੰ ਕਮਿਊਨਿਸਟ, ਉਹ ਵੀ ਇਸ ਗੱਲ ਦੇ ਬਲੂ ਸਟਾਰ ਦੇ, ਉਹ ਕਦੀ ਵੀ ਉਹਨਾਂ ਨੇ ਕੋਈ ਤੱਥ ਪੜਤਾਲੀ ਜਾਂ ਕਮਿਸ਼ਨ ਕੋਈ ਗੱਲ ਨਹੀਂ ਕੀਤੀ। ਉਹ ਹਮੇਸ਼ਾ ਇੰਦਰਾ ਗਾਂਧੀ ਦੇ ਨਾਲ ਖੜੇ ਤੇ ਅੱਜ ਤੱਕ ਵੀ ਉਹ ਉਹਨਾਂ ਦੀਆਂ ਜਿੰਨੀਆਂ ਲਿਖਤਾਂ ਨੇ ਉਹਨਾਂ ਚੋਂ ਤੁਹਾਨੂੰ ਲੱਭ ਜਾਏਗਾ ਕਿ ਇੰਦਰਾ ਗਾਂਧੀ ਨੇ ਬਹੁਤ ਅੱਛਾ। ਦੂਸਰੀ ਜਿਹੜੀ ਇੱਕ ਹੋਰ ਧਿਰ ਸੀਗੀ, ਤਿੰਨ ਕੀ ਧਿਰਾਂ ਸੀ ਉਦੋਂ ਜਿਹੜੀਆਂ ਜ਼ਿਆਦਾ ਸੀਗੀਆਂ, ਦੱਖਣ ਭਾਰਤੀਆਂ ਨੂੰ ਬਹੁਤੀ ਪੋਲਿਟਿਕਸ ਦਾ ਇਸ ਦਾ ਅੰਦਾਜ਼ਾ ਨਹੀਂ ਸੀਗਾ, ਪਰ ਜਿਹੜੀਆਂ ਦੂਸਰੀ ਧਿਰ ਸੀਗੀ ਜਿਹਨੂੰ RSS, BJP ਜਾਂ ਜਿਹੜੀ ਮਹਾਸ਼ਾ ਪ੍ਰੈਸ ਤੁਸੀਂ ਕਹਿੰਦੇ ਆ, ਇਹ ਜਿਹੜੀ ਪ੍ਰੈਸ ਆ, ਇੱਕ ਤਾਂ ਇਹਨੇ Punjab ਦੇ ਵਿੱਚ ਬਹੁਤ ਵੱਡੀ ਜਿਹੜੀ ਆ ਅੱਗ ਲਾਈ ਤੇ 84 ਦੇ ਜਿਹੜੇ ਇਹ ਐਡਾ ਵੱਡਾ ਭਾਣਾ ਵਰਤਿਆ, ਉਹਦੇ ਵਿੱਚ ਵੱਡਾ ਰੋਲ ਜਿਹੜੀਆਂ ਤੋਹਮਤਾਂ ਲਾਉਣਾ ਤੇ ਇੱਕ ਜਿਹੜੀਆਂ ਅਫਵਾਹਾਂ ਫੈਲਾਉਣਾ, ਉਹਦੇ ਵਿੱਚ ਮਾਸ਼ਾ ਪ੍ਰੈਸ ਦਾ ਬਹੁਤ ਵੱਡਾ ਇਹ ਗੱਲ ਸੀਗੀ।
ਬੀਜ ਨਾ ਬੀਜਤੇ ਸੀ ਨਾ, ਫਿਰ ਦੇ ਬੀਜ ਤੇ ਬੀਜਦੇ ਸੀ। ਹੂੰ ਹੂੰ
ਤੇ ਦੂਸਰੀ ਗੱਲ ਜਿਹੜੀ RSS ਦੀ ਲੌਬੀ ਆ, ਹੁਣ ਤੇ ਉਹਨਾਂ ਦੀਆਂ ਲਿਖਤਾਂ ਤੇ ਡਾਕੂਮੈਂਟ ਵੀ ਸਾਹਮਣੇ ਆ ਗਏ ਨੇ ਕਿ BJP ਤੇ ਉਦੋਂ ਹੈ ਨਹੀਂ ਸੀ, ਇਹਦਾ ਨਾਮ ਹੋਰ ਸੀਗਾ, ਜਨਸੰਘ ਸੀਗਾ।
ਜਨਸੰਘ ਸੀਗਾ
ਤੇ ਇਹ ਸਾਰੇ ਜਿਹੜੇ ਆ ਇੰਦਰਾ ਗਾਂਧੀ ਦੇ ਸਪੋਰਟਰ ਸੀਗੇ ਇਸ ਮਾਮਲੇ 'ਚ, ਔਰ ਇਹਨਾਂ ਨੇ ਆਪਣੀਆਂ ਨਿੱਜੀ, ਹਾਂ ਮਤਲਬ ਇਹਨਾਂ ਨੇ ਆਪਣੀਆਂ ਨਿੱਜੀ ਲਿਖਤਾਂ ਦੇ ਵਿੱਚ ਜਿਹੜਾ ਇਹ ਗੱਲਾਂ ਨੂੰ ਸਵੀਕਾਰ ਵੀ ਕੀਤਾ ਹੈ।
ਜੀ। ਬਿਲਕੁਲ ਬਿਲਕੁਲ, ਇਹਨਾਂ ਨੂੰ ਦੋਸ਼ ਮੁਕਤ ਨਹੀਂ ਆਪਾਂ ਕਰ ਸਕਦੇ।
ਸੋ ਇਹਦੇ ਪਿੱਛੇ ਜਿਹੜੀ ਆ ਉਹ ਇੱਕ ਇਹਨਾਂ ਦਾ ਮਾਈਂਡ ਸੈਟ ਆ। ਉਹ ਮਾਈਂਡ ਸੈਟ ਨੂੰ ਮੈਂ ਅੱਜ ਬਹੁਤ ਇਹਦੇ ਤੇ ਕਰਾਂਗੇ ਵੀ ਸਿੱਖਾਂ ਦੇ ਇਸ ਮਾਈਂਡ ਸੈਟ ਪਿੱਛੇ ਕਾਰਨ ਕੀ ਹੈ, ਇਹ ਕਿਉਂ ਸਿੱਖਾਂ ਨੂੰ ਆਪਣਾ ਦੁਸ਼ਮਣ ਮੰਨਦੇ ਆ।
ਅੱਛਾ,
ਜੀ ਇਹਦੇ ਵਿੱਚ ਮੈਂ ਛੋਟੀ ਜਿਹੀ ਗੱਲ ਕਰਕੇ ਅੱਜ ਉੱਤੇ ਬਰੀਫ ਜਿਹੀ ਇੱਕ ਟਿੱਪਣੀ ਕਰਨ ਲੱਗਾ ਵਾਂ ਕਿ ਜਿਹੜਾ 1857 ਦਾ ਗਦਰ ਸੀ ਨਾ, ਜਿਹਨੂੰ ਭਾਰਤੀ ਕਹਿੰਦੇ ਗਦਰ ਹੈ, ਉਸ ਤੋਂ ਪਹਿਲਾਂ ਤੁਸੀਂ 1849 ਦੇ ਲਾਗੇ ਹੀ ਅੰਗਰੇਜ਼ ਜਿਹੜਾ ਹੈ ਉਹ ਭਾਰਤ ਮਤਲਬ Punjab ਦੇ ਉੱਤੇ, ਮਹਾਰਾਜਾ ਦੇ ਸਟੇਟ ਦੇ ਉੱਤੇ ਜਿਹੜਾ ਸਿੱਖ ਹੈ ਤਾਂ ਇਹਨਾਂ ਦੀ ਖੋਹੀ ਸੀਗੀ।
ਹੂੰ ਜੀ, ਨਵੀਂ ਨਵੀਂ ਸਟੇਟ ਖੁੱਸੀ ਸੀ ਸਿੱਖਾਂ ਕੋਲੋਂ।
ਤੇ ਜਦੋਂ ਉਹਨਾਂ ਨੇ ਸਿੱਖ ਸਟੇਟ ਦੇ ਉੱਤੇ, ਇਸ ਖਿੱਤੇ ਦੇ ਉੱਤੇ ਹਮਲਾ ਕੀਤਾ ਤੇ ਉਹਦੇ ਵਿੱਚ ਬਹੁਤੀਆਂ ਫੌਜਾਂ ਜਿਹੜੀਆਂ ਉਹ ਬੰਗਾਲੀ ਸੀਗੀਆਂ, ਬਿਹਾਰੀ ਸੀਗੀਆਂ, ਔਰ ਈਵਨ ਸਾਡਾ ਜਿਹੜਾ ਖੱਤਰੀ ਬੈਲਟ ਆ, ਕਿਉਂਕਿ ਜੇ ਤੁਸੀਂ ਉਦੋਂ ਵੇਖੋ ਤੇ ਦਿੱਲੀ ਜਿਹੜਾ ਉਹ Punjab ਡਿਵੀਜ਼ਨ ਦਾ ਇੱਕ ਹਿੱਸਾ ਸੀ।
ਹੂੰ
ਸੋ ਉਦੋਂ ਫਿਰ ਸਿੱਖਾਂ ਨੇ 1857 ਵਾਲੇ ਗਦਰ ਦਾ ਇਹ ਵੀ ਹਾਲੇ 7 ਸਾਲ ਪਹਿਲਾਂ ਤੇ ਇਹਨਾਂ ਸਾਨੂੰ ਕੁੱਟਿਆ ਹੈ।
ਕਾਲੇ ਕਾਲੇ ਵਾਲੇ ਖੂਹ ਦੀ ਕਹਾਣੀ ਸਾਡੇ ਸਾਹਮਣੇ ਆ, ਆਪਾਂ ਬੜਾ ਕੁਝ ਵੇਖਿਆ ਆਪਣੇ ਇਲਾਕੇ ਦੀ ਘਟਨਾ ਉਹ ਕਿ ਕਿਸ ਤਰ੍ਹਾਂ ਦੇ ਉਦੋਂ ਉਹਨਾਂ ਨੇ ਬਿਹਾਰੀਆਂ ਦਾ ਨਹੀਂ ਸੀ ਸਾਥ ਦਿੱਤਾ।
ਹਾਂ ਹਾਂ ਬਿਲਕੁਲ।
ਪਰ ਦੂਜਾ
ਨਹੀਂ, ਮੈਂ ਕਹਿੰਦਾ ਜਿਹੜੀ ਮੈਂ ਗੱਲ ਤੇ ਆਉਣ ਲੱਗਾ ਕਿ ਉਹ ਸਿੱਖਾਂ ਨੇ ਜਦੋਂ ਇਹਨਾਂ ਦਾ ਸਾਥ ਇਸ ਕਰਕੇ ਨਹੀਂ ਦਿੱਤਾ ਕਿ ਸਾਨੂੰ ਇੰਨੀ ਕੁੱਟ ਪਈ ਤੇ ਸਾਰਾ ਕੁਝ ਕਰ ਲਈ, ਤੇ ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ।
ਹਾਂ
ਉਹਦੀ ਇੱਕ ਜਿਹੜੀ ਸਿੱਖ ਭਾਵਨਾ ਸੀ ਇਸ ਖਿੱਤੇ ਦੀ ਸਾਰੇ ਦੀ, ਉਸ ਖਿੱਤੇ ਦੀ ਇਸ ਭਾਵਨਾ ਨੇ 1857 ਦੇ ਗਦਰ ਦੀ ਜਿਹੜੀ ਆ ਉਹ ਸਪੋਰਟ ਨਹੀਂ ਕੀਤੀ। ਤੇ ਇਹ ਜਿਹੜੇ ਆ ਫਿਰ ਉਦੋਂ ਤੋਂ ਉਹਦੇ ਸਿੱਖ ਕੌਮ ਪ੍ਰਤੀ ਇਹਨਾਂ ਦਾ ਜਿਹੜਾ ਰਵੱਈਆ ਨਾ, ਮੈਂ ਅੱਜ ਇੱਕ ਵੱਡੇ ਵਿਦਵਾਨ ਨੂੰ ਸੁਣ ਰਿਹਾ ਸੀ ਤੇ ਮੁੜ ਕੇ ਪੜ੍ਹ ਵੀ ਰਿਹਾ ਸੀ ਕਿ ਉਹਦੀਆਂ ਲਿਖਤਾਂ ਵਿੱਚ ਉਹਨੇ ਇਸ ਗੱਲ ਨੂੰ ਸਿੱਧ ਕਰ ਦਿੱਤਾ ਹੈ ਕਿ ਇਹ 1857 ਤੋਂ ਬਾਅਦ ਹੀ ਸਾਨੂੰ ਥੋੜੀ ਜਿਹੀ ਸ਼ੱਕ ਦੀ ਸੂਈ ਨਾਲ ਦੇਖਣ ਡਿਆ ਪਿਆ ਸੀ ਜਿਹੜਾ ਭਾਰਤੀ ਜੋ ਵੀ ਉਦੋਂ ਚਾਹੇ
ਅੱਛਾ, ਵੈਸੇ ਹੰਸਪਾਲ ਜੀ, ਜਿਹੜਾ 1857 ਦਾ ਗਦਰ ਹੈ ਨਾ, ਉੱਤੇ ਆਪਾਂ ਵੱਖਰਾ ਕਿਸੇ ਦਿਨ ਪ੍ਰੋਗਰਾਮ ਪੂਰਾ ਕਰ ਲਾਂਗੇ। ਬੇਸਿਕਲੀ ਉਹ ਕੋਈ ਨੈਸ਼ਨਲ ਮੂਵਮੈਂਟ ਨਹੀਂ ਸੀਗੀ, ਉਹ ਰਜਵਾੜਿਆਂ ਦੀ ਮੂਵਮੈਂਟ ਸੀਗੀ।
ਬਿਲਕੁਲ ਬਿਲਕੁਲ
ਇੱਕ ਗੱਲ ਤਾਂ ਜਿਹੜੀ ਝਾਂਸੀ ਦੀ ਰਾਣੀ ਨੂੰ ਅੱਜ ਬੜਾ ਬਹਾਦਰੀ ਦਾ ਖਿਤਾਬ ਦਿੰਦੇ, ਝਾਂਸੀ ਦੀ ਰਾਣੀ ਇੱਕ ਰਜਵਾੜੀ ਸੀਗੀ, ਉਹ ਆਪਣੇ ਹੱਕਾਂ ਲਈ, ਆਪਣੇ ਪੁੱਤਰ ਲਈ ਲੜਦੀ ਮਰੀ, ਉਹਨੇ ਕੋਈ ਦੇਸ਼ ਭਗਤੀ ਲਈ ਨਹੀਂ ਮਰੀ। ਦੂਜੀ ਵੱਡੀ ਕਹਾਣੀ ਜਿਹੜੀ ਸੀਗੀ ਉਹ ਇਹ ਸੀਗੀ ਕਿ ਇਹਨੂੰ ਲੀਡ ਕਰ ਰਿਹਾ ਸੀ ਬਹਾਦਰ ਸ਼ਾਹ ਜਿਹੜਾ ਸੀਗਾ ਉਸ ਸਮੇਂ ਦਾ, ਹਾਂ ਜ਼ਫਰ, ਤੇ ਮੁਗਲ ਹਕੂਮਤ ਤੋਂ ਸਤਾਏ ਸਿੱਖ ਸੀਗੇ।
ਜ਼ਫਰ, ਹਾਂਜੀ
ਅਸੀਂ ਸਾਡੀ ਉਤਪਤੀ ਉਹਦੇ ਵਿੱਚ ਜ਼ਬਰ ਤੋਂ ਹੋਈ, ਤੇ ਸਿੱਖ ਕਿੱਦਾਂ ਬਰਦਾਸ਼ਤ ਕਰ ਸਕਦੇ ਸੀ ਕਿ ਮੁਗਲ ਫਿਰ ਸਾਡੇ ਤੇ ਆ ਕੇ ਹੁਕਮ ਕਰਨ?
ਬਿਲਕੁਲ, ਤੁਸੀਂ ਜਿਹੜਾ ਮੈਂ ਕਹਿੰਦਾ ਵੀ ਇਹਦੇ ਤੇ ਮੈਂ ਕਿਹਾ, ਮੈਂ ਤੇ ਇੱਕ ਟਿੱਪ ਜਿਹਾ ਹੀ ਹਾਲੀ ਸ਼ੁਰੂ ਕੀਤਾ ਸੀ। ਵਾਕਈ ਇਹਦੇ ਉੱਤੇ ਇੱਕ ਕਿਸ਼ਤ ਆਪਾਂ ਨੂੰ ਕਰਾਂਗੇ 1857 ਦੇ ਗਦਰ ਦੀ, ਔਰ ਉਹਦੇ ਵਿੱਚ ਫਿਰ ਉੱਤਰੀ ਭਾਰਤੀਆਂ ਦਾ ਕੀ ਰੋਲ ਸੀਗਾ ਉਹਦੇ ਉੱਤੇ ਗੱਲ ਕਰਾਂਗੇ।
ਹਾਂਜੀ ਜੀ।
ਔਰ ਇਹ ਜਿਹੜੇ ਜਦੋਂ ਇਹ ਦਿੱਲੀ ਨੂੰ ਲਿਆਉਂਦੇ ਆ ਨਾ, ਪਹਿਲਾਂ ਦਿੱਲੀ ਜਿਹੜੀ ਆ ਉਹ ਜਿਹੜੀ Punjab ਡਿਵੀਜ਼ਨ ਸੀ ਉਹਦਾ ਹਿੱਸਾ ਨਹੀਂ। ਇਹ ਫਿਰ ਜਦੋਂ ਇਹ ਕੋਈ 1920-21 ਦੇ ਲਾਗੇ ਚਾਗੇ ਸ਼ਾਇਦ ਬਣਾਉਂਦੇ ਨੇ ਦਿੱਲੀ ਨੂੰ ਰਾਜਧਾਨੀ ਕਲਕੱਤੇ ਤੋਂ ਆਣ ਕੇ, ਉਦੋਂ ਇਹ Punjab ਡਿਵੀਜ਼ਨ ਚੋਂ ਫੇਰ ਉਹਨੂੰ ਕੱਢ ਲੈਂਦੇ ਆ, ਬਟ ਦਿੱਲੀ ਦੇ ਸਰਾਊਂਡਿੰਗ ਏਰੀਆ ਜਿਹੜਾ ਸੀ ਉਹ ਸਾਰਾ Punjab ਡਿਵੀਜ਼ਨ ਚ ਰਹਿਣ ਦਿੰਦੇ ਆ। ਉਹ ਲੰਬੀ ਹਿਸਟਰੀ ਦੀ ਗੱਲ ਆ, ਆਪਾਂ ਆਪਣੇ ਵਿਸ਼ੇ ਤੋਂ ਭਟਕ ਜਾਂਗੇ।
ਅੱਛਾ, ਮੈਂ ਇੱਕ ਚੀਜ਼ ਇੱਥੇ ਮੈਂ ਇੱਕ ਹੋਰ ਤੁਹਾਡੇ ਨਾਲ ਇੱਥੇ ਗੱਲ ਜੋੜਨੀ ਚਾਹੁੰਦਾ। ਜਿਹੜੀ ਨਫ਼ਰਤ ਦਾ ਬੀਜ ਆਪਾਂ ਭਾਰਤ ਵਿੱਚ, Punjab 'ਚ ਸਿੱਖਾਂ ਦੇ ਖਿਲਾਫ ਭੁਗਤਦਾ ਵੇਖਿਆ, ਕੁਝ ਸਮੇਂ ਤੋਂ ਹੀ ਜਿਨ੍ਹਾਂ ਮੁਲਕਾਂ 'ਚ ਆ ਕੇ ਬੈਠੇ ਆ, ਇੱਥੇ ਵੀ ਇੱਕ ਵਿਧੀਵਤ ਢੰਗ ਨਾਲ ਐਂਟੀ ਸਿੱਖ ਵੇਵ ਚੱਲ ਰਹੀ ਸੀਗੀ। ਤੇ ਇਹ ਜਿਹੜਾ ਪਾੜਾ ਆ, ਇਹ ਨਹੀਂ ਪੈਣਾ ਚਾਹੀਦਾ। ਅਸੀਂ ਭਾਰਤੀ ਆ ਇੱਥੇ ਬੈਠੇ ਸਾਰੇ, ਭਾਵੇਂ ਭਾਰਤ ਤੋਂ ਆਇਆ ਕੋਈ ਮੁਸਲਮਾਨ ਹੋਵੇ, ਹਿੰਦੂ ਹੋਵੇ, ਸਿੱਖ ਹੋਵੇ, ਸਾਡੀ ਇੱਕ ਨੈਸ਼ਨੈਲਿਟੀ ਆ, ਸਾਡਾ ਇੱਕ ਮੁਲਕ ਆ। ਜੇ ਉਹ ਭਾਵਨਾ ਸਾਡੀ ਬਣੀ ਰਵੇ ਤਾਂ। ਤੇ ਹੋਇਆ ਹੁਣ ਇਹ ਅੱਜ ਇੱਕ ਮੈਂ ਨਾਲ ਜੋੜ ਕੇ ਗੱਲ ਕਰਨੀ ਚਾਹੁੰਦਾ ਆ, ਜਿੱਦਾਂ ਅਪ੍ਰੈਲ ਦਾ ਮਹੀਨਾ ਜਿਹੜਾ ਵਾ ਉਹ ਸਿੱਖ ਹੈਰੀਟੇਜ ਮੰਥ ਮੰਨਿਆ ਜਾਂਦਾ, ਇਸੇ ਤਰ੍ਹਾਂ ਦੀਵਾਲੀ ਦੇ ਤਿਉਹਾਰ ਨੂੰ 2000 ਮੇਰੇ ਖਿਆਲ 14 ਤੋਂ ਲਗਾਤਾਰ ਇੱਥੇ ਕਿ 4 ਤੋਂ ਇੱਥੇ ਮਨਾਇਆ ਜਾਂਦਾ ਪਾਰਲੀਮੈਂਟ ਦੇ ਵਿੱਚ। ਐਤਕੀ ਪਹਿਲੀ ਵਾਰ ਹੋਇਆ ਕਿ ਜਿਹੜੀ ਆਪੋਜੀਸ਼ਨ ਪਾਰਟੀ ਦਾ ਲੀਡਰ ਆ ਪੋਲੀਵਰ ਕੰਜ਼ਰਵੇਟਿਵ ਦਾ, ਉਹਨੇ ਸਾਫ਼ ਨਾ ਕਰ ਦਿੱਤੀ, ਮੈਂ ਇਸ ਪ੍ਰੋਗਰਾਮ 'ਚ ਨਹੀਂ ਜਾਊਂਗਾ। ਜਿਹੜੀ ਸਥਿਤੀ ਇਸ ਵੇਲੇ ਭਾਰਤੀ ਸਰਕਾਰ ਦੀ ਬਣੀ ਹੋਈ ਆ, ਕੈਨੇਡਾ ਨੂੰ ਲੈ ਕੇ ਸੰਬੰਧਾਂ ਨੂੰ, ਅਮਰੀਕਾ ਦੇ ਵਿੱਚ ਜੋ ਕੁਝ ਹੋ ਰਿਹਾ ਜਾਂ ਜਿਸ ਤਰੀਕੇ ਨਾਲ ਉੱਥੋਂ ਦੀਆਂ ਏਜੰਸੀਆਂ ਨੇ ਕੰਮ ਕੀਤਾ, ਉਹਨੂੰ ਲੈ ਕੇ ਇੱਥੋਂ ਦੇ ਜਿਹੜੀਆਂ ਲੀਡਰਸ਼ਿਪ ਨੇ ਉਹਨਾਂ ਦੇ ਵਿੱਚ ਵੀ ਭਾਰੀ ਰੋਸ ਆ, ਜਿਹਦਾ ਸਾਹਮਣਾ ਕੱਲ ਇਹਨਾਂ ਨੂੰ ਕਰਨਾ ਪਿਆ ਜਦੋਂ ਪੋਲੀਵਰ ਨੇ ਐਡੇ ਵੱਡੇ ਜਿਹੜਾ ਸ਼ਾਨੋ ਸ਼ੌਕਤ ਵਾਲਾ ਸਮਾਗਮ ਸੀ ਉਹ 'ਚ ਜਾਣ ਤੋਂ ਕੋਰੀ ਨਾ ਕਰ ਦਿੱਤੀ। ਹੁਣ ਉਹਦਾ ਕ੍ਰਿਟਿਸਿਜ਼ਮ ਹੋ ਰਿਹਾ।
ਨਹੀਂ, ਇਹਦੇ ਉੱਤੇ ਵੀ ਕ੍ਰਿਟਿਸਿਜ਼ਮ ਜਿਹੜੀ ਇੱਕ ਧਿਰ ਕਰ ਰਹੀ ਆ ਨਾ, ਉਹ ਪਹਿਲਾਂ ਹੀ ਪੋਲੀਵਰ ਦੀ ਸਭ ਤੋਂ ਵੱਡੀ ਪ੍ਰੋ ਬਣੀ ਸੀ, ਪ੍ਰੋ ਸੀਗੀ।
ਹਾਂਜੀ, ਬਿਲਕੁਲ ਨਹੀਂ ਪ੍ਰੋ ਹੀ ਸੀ ਨਾ।
ਔਰ ਸਭ ਤੋਂ ਵੱਡਾ ਹੁਣ ਉਹ ਜਿਹੜੇ ਆ ਉਹ ਇਥੋਂ ਖਾਸਾ ਨਹੀਂ ਸਮਝਦੇ। ਸਾਡੀ ਜਿਹੜੀ ਇਸ ਵੇਲੇ ਫੇਰ ਡਿਵੀਜ਼ਨ ਹੋ ਰਹੀ ਆ ਇੱਥੇ ਕੈਨੇਡਾ ਦੇ ਵਿੱਚ, ਉਹਦੇ ਵਿੱਚ ਵੀ ਜਿਹੜੀਆਂ ਸਮਾਜ ਦੇ ਵਿੱਚ ਵੰਡ ਪਾਊ ਤਾਕਤਾਂ ਨੇ ਨਾ, ਉਹ ਬਹੁਤ ਸਰਗਰਮ ਨੇ। ਸਿੱਖਾਂ ਦੇ ਵੱਲੋਂ ਤੁਸੀਂ ਖਾਲਿਸਤਾਨੀਆਂ ਨੂੰ ਕਹਿ ਲਓ ਵੀ ਕਿ ਉਹਨਾਂ ਦਾ ਏਜੰਡਾ ਹੈ ਖਾਲਿਸਤਾਨੀਆਂ ਦਾ, ਉਹਨਾਂ ਨੂੰ ਤਾਂ ਸੂਟ ਕਰਦਾ ਜਿੰਨਾ ਕੁਝ ਇਹ ਕਰਦੇ ਆ, ਉਹਨਾਂ ਨੂੰ ਉਹ ਮੂਵਮੈਂਟ ਨੂੰ ਲੋਕਾਂ ਦੇ ਵਿੱਚ ਲਿਆਉਣ ਲਈ
ਬਿਲਕੁਲ ਬਿਲਕੁਲ, ਉਸ ਮੂਵਮੈਂਟ ਨੂੰ ਜਿੰਦਾ ਰੱਖਣ ਚ ਇੱਕ ਹਿੱਸੇਦਾਰ ਨੇ।
ਹਿੱਸੇਦਾਰ ਨੇ। ਬਟ ਇਹ ਜਿੱਦਾਂ ਪੋਲਰਾਈਜ਼ ਹੋ ਰਹੇ ਸੀਗੇ, ਪੋਲੀਵਰ ਦੇ ਦੁਆਲੇ, ਪੈਰੀ ਪੋਲੀਵਰ ਦੇ ਦੁਆਲੇ ਜਿਵੇਂ ਇਹਨਾਂ ਨੂੰ ਬਹੁਤ ਝਟਕਾ ਲੱਗਾ। ਔਰ ਮੈਂ ਤੇ ਕੱਲ ਮੀਡੀਆ ਦੇ ਉੱਤੇ ਕਈ ਜਿਹੜੇ ਹੁਣ ਮੈਂ ਸਪਸ਼ਟ ਹੀ ਕਹਿ ਦੂੰਗਾ, ਹਿੰਦੂ ਨੇਤਾਵਾਂ ਦੀਆਂ ਚੀਕਾਂ ਨਿਕਲਦੀਆਂ ਸੁਣੀਆਂ ਕਿ ਉਹ ਚੀਕਾਂ ਵਰਗੇ ਉਹਨਾਂ ਦੇ ਬਿਆਨ ਸੀਗੇ। ਪਰ ਜੇ ਉਹ ਉਦਾਰਵਾਦੀ ਨਾ ਹੋਣ, ਉਹ ਰੀਅਲਿਸਟਿਕ ਸਥਿਤੀ ਨੂੰ ਸਮਝਣ ਤੇ ਇਹ ਸਮਝਣ ਕਿ ਅਸੀਂ ਇੱਥੇ ਸਾਰੇ ਭਾਰਤੀ ਹਾਂ, ਜੇ ਕੋਈ ਵੀ ਮੂਲਵਾਦੀ ਗੱਲ ਕਰਦਾ ਹੈ, ਕੋਈ ਵੰਡ ਪਾਓ ਗੱਲ ਕਰਦਾ ਕਿਸੇ ਧਿਰ ਵੱਲੋਂ ਨਹੀਂ, ਜਿੱਦਾਂ ਮਤਲਬ ਤੁਸੀਂ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਵੇਖਿਆ ਵਾ ਵੀ ਉਹਨਾਂ ਨੇ ਉੱਥੇ ਕਿਹਾ ਪ੍ਰਧਾਨ ਵੀ ਤੁਸੀਂ ਉਹ ਜਿਹੜੇ ਆ ਨਾਲ ਸਿੱਖ ਲੀਡਰ ਜਿਹੜੇ ਆ ਉਹ ਲੈ ਕੇ ਨਹੀਂ ਆਉਣਾ, ਸਾਡੇ ਜਿਹੜੇ ਆਉਣਾ ਇਹ ਹਿੰਦੂ ਲੀਡਰ ਲੈ ਕੇ ਆਉਣਾ। ਭਾਵੇਂ ਕਿ ਉਹਦਾ ਜਦੋਂ ਬਹੁਤ ਵੱਡਾ ਕ੍ਰਿਟਿਸਿਜ਼ਮ ਹੋਇਆ ਤੇ ਉਹ ਜਿਹੜਾ ਹੈ ਉਹਨਾਂ ਨੂੰ ਉਹ ਬਿਆਨ ਵਾਪਸ ਲੈਣਾ ਪਿਆ। ਸੋ ਇਸ ਕਰਕੇ ਉਹਦੇ ਪਿੱਛੇ ਜਿਹੜੀ ਭਾਵਨਾ ਛੁਪੀ ਹੁੰਦੀ ਹੈ ਨਾ, ਚਾਹੇ ਉਹ ਇੱਕ ਜਿਹੜਾ ਬਰਤਾਂਤ ਸਿਰਜਿਆ ਜਾ ਰਿਹਾ ਹੈ ਸਿੱਖਾਂ ਦੇ ਦੁਆਲੇ, ਚਾਹੇ ਇੱਥੇ ਸਿਰਜਿਆ ਜਾ ਰਿਹਾ, ਚਾਹੇ ਉੱਥੇ ਸਿਰਜਿਆ ਜਾ ਰਿਹਾ ਹੈ, ਉਹਦੀ ਜਦੋਂ ਤੁਸੀਂ ਜੜ ਦੇ ਵਿੱਚ ਜਾਓਗੇ ਤਾਂ ਤੁਹਾਨੂੰ ਜੜ ਉਹਦੀ ਇੱਕੋ ਥਾਂ ਤੇ ਲੱਭੇਗੀ।